ਸਾਨੂੰ ਤਾਂ ਸੇਵਨ ਵਾਲਾ ਹੀ ਲੈ ਡੁੱਬਿਆ, ਰਾਜਸਥਾਨ ਨੇ ਨਹਿਰ ਕੱਢੀ ਆ, ਸਾਡੇ ਦਾਦੇ ਪੜਦਾਦਿਆਂ ਦੀ ਉਮਰ ਲੰਘ ਗਈ ਆ, ਅੱਜ ਤੱਕ ਨਹੀਂ ਟੁੱਟੀ। ਆ ਟੁੱਟਾ ਜਿਹਾ ਸੇਮ ਨਾਲਾ ਹੀ ਸਾਨੂੰ ਲੈ ਬੈਠਾ ਜੀ। ਮੈਂ ਮਾਨ ਸਾਹਿਬ ਦੇ ਮਗਰ ਫੋਟੋ ਖਿਚਾਉਣ ਮਾਰੇ ਦੀਪ ਸਿੰਘ ਵਾਲੇ ਤੱਕ ਤੁਰਿਆ ਫਿਰਿਆ। ਮੈਂ ਕਿਹਾ ਯਾਰ ਬੰਦਾ ਕਿੱਡਾ ਚੰਗਾ, ਮੈਂ ਖੁਦ ਆਨਾ ਵੀ ਲੈ ਫੋਨ ਲਾਉਣ ਸੱਚ ਦੱਸਾਂਗੇ ਇੱਥੇ ਦਾਦੇ। ਅਸੀਂ ਵੀਡੀਓ ਪਾਤੀਆਂ, ਫੋਟੋਆਂ ਪਾਤੀਆਂ, ਤੇ ਦੋਹ ਜਾਈਏ ਤੇ ਜਾਈਏ ਕਿੱਥੇ ਯਾਰ, ਕੋਈ ਸਮਝ ਨਹੀਂ ਆਉਂਦੀ।
ਕਾ ਫਿਰੋਜ਼ਪੁਰ ਵੀ ਜਾ ਕੇ ਆਏ ਸੀ, ਉਹ ਵੀ ਆਂਦੇ ਸੀ ਸਰਕਾਰ ਕੋਲੇ ਫੰਡ ਹੀ ਹੈ ਨਹੀਂ। ਕਿ ਕੱਲ੍ਹ ਅਸੀਂ ਫਰੀਦਕੋਟ ਮੈਡਮ ਡੀਸੀ ਕੋਲੇ ਜਾ ਕੇ ਆਏ, ਉਹਦੇ ਕੋਲ ਵੀ ਗਏ ਜਦੋਂ, ਉਹ ਆਂਦੇ ਸਾਡੇ ਕੋਲ ਫੰਡ ਹੀ ਨਹੀਂ, ਸਰਕਾਰ ਨੇ ਸਾਨੂੰ ਜਾਰੀ ਕੀਤਾ ਸੀ ਕਢਾਈ ਕਹਿੰਦੇ ਨਾਲ।
ਇੱਥੇ ਜੇ ਕੋਈ ਵੀ ਐਮਐਲਏ ਆਉਂਦਾ, ਇੱਥੇ ਸਾਨੂੰ ਵੀਹ ਤੀਹ ਬੰਦੇ ਇਕੱਠੇ ਤਾਂ ਕਰਨੇ ਹੀ ਪੈਣਗੇ। ਉਹ ਵੀ ਕਹਿ ਕੇ ਮੁੜ ਜੂ ਵੀ ਵਾਕਿਆ ਹੀ ਟੁੱਟਿਆ। ਕੀ ਸਾਡੇ ਤੇ ਵਿਸ਼ਵਾਸ ਨਹੀਂ? ਸਾਡੇ ਤੇ ਵਿਸ਼ਵਾਸ ਨਹੀਂ ਵੀ ਪਾਣੀ ਟੁੱਟਿਆ, ਪਰ ਖੁਦ ਵੇਖਣ ਆਉਣਗੇ। ਕਿਸਾਨ ਦਾ ਕਹਿ ਕੇ ਅਸੀਂ ਗੁੰਮਰਾਹ ਹੋ ਜਾਂਦੇ ਵੀ ਯਾਰ ਕੱਖ ਕੱਢਦਾ ਰਿਹਾ, ਉਹ ਕਰਦਾ ਰਿਹਾ, ਅਸੀਂ ਵੋਟਾਂ ਪਾ ਪੈਂਦੇ ਆ। ਗਾਂ ਜਿਹੜਾ ਬੰਦਾ ਵੀ ਇੱਥੇ ਕਹੂਗਾ ਕਿ ਸਾਡੇ ਵੀ ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਵੋਟ ਨਾ ਪਾਵਾਂਗੇ।
ਕੱਲ੍ਹ ਧਾਲੀਵਾਲ ਵੀ ਇੱਥੇ ਆਇਆ ਸੀ, ਨਾ ਹੀ ਉਹਨੂੰ ਉਹ ਆਂਦਾ ਸੁਬਾਹ ਅੱਠ ਵਜੇ ਜੇਸੀਬੀ ਆਜੂ, ਨਾ ਤਾਂ ਅੱਠ ਹੀ ਵਜੇ ਤੇ ਨਾ ਹੀ ਜੇਸੀਬੀ ਆਈ ਆ। ਜੇ ਸੇਖੋਂ ਸਾਹਿਬ ਦੇ ਧਿਆਨ ਚ ਆ, ਨਾ ਹੀ ਸੇਖੋਂ ਸਾਹਿਬ ਗੱਲ ਸੁਣਦਾ ਪਿਆ ਸਾਡੀ।
ਸੇਖੋਂ ਸਾਹਿਬ ਨੂੰ ਮਿਲੇ ਨਹੀਂ ਤੁਸੀਂ?
ਸੇਖੋਂ ਸਾਹਿਬ ਡੀਸੀ ਨੂੰ ਮਿਲ ਕੇ, ਡੀਸੀ ਨੇ ਸੇਖੋਂ ਸਾਹਿਬ ਨਾਲ ਵੀ ਗੱਲ ਕੀਤੀ, ਉਹ ਆਂਦੇ ਵੀ ਕੋਈ ਨਹੀਂ ਭੇਜਦੇ ਆ, ਉਹਦੇ ਫੰਡ ਹੀ ਹੈਗੇ, ਭੇਜਣੀ ਕੀ ਹੈ?
ਸਰਕਾਰ ਤਾਂ ਕਹਿੰਦੀ ਪੈਸਾ ਬਹੁਤ ਪਿਆ ਸਾਡੇ ਕੋਲ।
ਜੇ ਸਰਕਾਰ ਕੋਲੇ ਪੈਸਾ ਹੀ ਹੁੰਦਾ ਤੇ ਸਾਡੇ ਜਿਹੜੇ ਅਸੀਂ ਤਾਂ ਨਾ ਸਰਕਾਰ ਨੂੰ ਰੋਂਦੇ।
ਜਿੰਨੇ ਸਾਡੇ ਮੁੰਡੇ ਪਿਛਲੀ ਵਾਰੀ ਹੱਥ ਖਰਾਬ ਹੋ ਗਏ, ਉਹਨਾਂ ਦੇ ਕੇਲੀ ਕੱਢ ਦਿਆਂ। ਬਾਈ ਜੀ ਜਿੱਥੇ ਆਪਾਂ ਇਹ ਖੜੇ ਆ ਨਾ, ਇੱਥੇ ਤਾਂ ਬਹੁਤ ਘੱਟ ਆ। ਤੁਸੀਂ ਉਧਰਲੀ ਸਾਈਡ ਜਾ ਕੇ ਵੇਖੋ ਨਾ, ਜਿੱਥੇ ਪਾਣੀ ਟੁੱਟਿਆ ਜਾਂ ਜਿੱਥੋਂ ਰਾਈਆਂ ਵਾਲੇ ਖੁਰਦ ਤੋਂ ਸੇਵਨਾ ਰਾਹ ਟੁੱਟਿਆ ਲੰਘਿਆ, ਉਹਨਾਂ ਦੇ ਕੋਈ ਬਿਮਾਰੀ ਸ਼ਮਾਰੀ ਦਾ ਵਿਚਾਰੇ ਦਾ ਕੋਈ ਜੀਅ ਬਿਮਾਰ ਹੋ ਗਿਆ, ਕਿੱਧਰ ਦੀ ਲੈ ਕੇ ਲੰਘੂਗਾ? ਤੇ ਜਦੋਂ ਵੋਟਾਂ ਆ ਗਈਆਂ ਤੇ ਘੰਟੇ 'ਚ ਉਹਨਾਂ ਦਾ ਉੱਥੇ ਭਾਵੇਂ ਐਡਾ ਵੀ ਪੁਲ ਬਣਾਉਣਾ ਪਵੇ ਨਾ ਬਣਾ ਦੇਣਾ। ਫੋਟੋਆਂ ਕਰਾਉਣ ਨਾ ਉਹ ਵੈਸੇ ਬਹੁਤ ਕਰਾ ਲਈਆਂ ਤੁਸੀਂ ਫੋਟੋਆਂ, ਬਹੁਤ ਉਦਘਾਟਨ ਕਰ ਲਏ ਆ, ਪਰ ਇੰਨੇ ਕੁ ਇਹਨਾਂ ਦੇ ਵੀ ਕਰ ਲਓ ਆ ਕੇ। ਇੱਕ ਜਿਹੜੀਆਂ ਡਰੇਨਾਂ ਲੰਘੀਆਂ ਲੰਘੀਆਂ ਮਾੜੇ ਬੰਦਿਆਂ ਦੇ ਕੋਲ ਦੀ ਹੋਈਆਂ, ਪਤਾ ਨਹੀਂ ਪਹਿਲਾਂ ਹਰੇਕ ਵਾਰੀ ਕੰਮ ਹੀ ਮਾੜੇ ਬੰਦੇ ਤੇ ਆਉਂਦਾ। ਪਰ ਜੇ ਕੋਈ ਵੀ ਹੁਣ ਲੀਡਰ ਆਇਆ, ਪਰ ਸੁੱਕਾ ਨਹੀਂ ਜਾਣ ਦੇਣਾ।
ਇਹਨਾਂ ਦੇ ਡੀਸੀ ਨੇ ਕਹਿਤਾ ਸਾਡੇ ਕੋਲ ਫੰਡ ਨਹੀਂ। ਇਹ ਤਾਂ ਹਾਲਤ ਉਹ ਆ ਨਾ, ਕਹਿੰਦਾ ਵੀ ਵੀ ਕੋਈ ਕਿਸੇ ਦੇ ਘਰ ਮੰਗਣ ਗਿਆ, ਉਹ ਕਹਿੰਦਾ ਵੀ ਮੈਨੂੰ ਮੈਨੂੰ ਸਰਦੀ ਆ ਕੰਬਲ ਦੇ ਦਿਓ, ਉਹ ਕਹਿੰਦਾ ਸਾਡੇ ਕੋਲ ਕੰਬਲ ਤਾਂ ਹੈ ਹੀ ਨਹੀਂ। ਉਹ ਕਹਿੰਦਾ ਭੁੱਖ ਲੱਗੀ ਰੋਟੀ ਖਵਾ ਦੂੰ, ਉਹ ਕਹਿੰਦਾ ਰੋਟੀ ਵੀ ਹੈ ਨਹੀਂ ਗੀ। ਤੇ ਕਹਿੰਦਾ ਫਿਰ ਘਰੇ ਕੀ ਕਰਦੇ ਆ, ਜਿੰਦਰਾ ਲਓ ਆਪਾਂ ਇਕੱਠੇ ਹੋ ਕੇ ਮੰਗਦੇ ਆ। ਹੁਣ ਤੱਕ ਪੰਜ ਤੋਂ ਸੱਤ ਹਜ਼ਾਰ ਕਿੱਲਾ ਡੁੱਬਣ ਦੀਆਂ ਖਬਰਾਂ ਆ ਗਈਆਂ, ਕਿਤੇ ਪੰਜ ਸੌ ਕਿੱਲਾ ਡੁੱਬ ਗਿਆ, ਕਿਤੇ ਸੱਤ ਸੌ ਕਿੱਲਾ ਜਿਹੜਾ ਸੀਗਾ ਉਹ ਡੁੱਬ ਗਿਆ। ਇਹ ਸਾਰਾ ਜਿਹੜਾ ਕੁਦਰ ਜਿਹੜੀ ਹੜ੍ਹ ਆ ਨਾ, ਇਹ ਕੁਦਰਤੀ ਆਫਤ ਨਹੀਂ ਗੀ, ਇਹ ਪ੍ਰਬੰਧ ਦੀ ਬਣਾਈ ਆ। ਇਹ ਤਿੰਨ ਕਿਲੋਮੀਟਰ ਤੱਕ ਇਦਾਂ ਹੀ ਆ।
ਠੀਕ ਹੈ ਜੀ।
ਇਹ ਦੇਖਣ ਨੂੰ ਪਤਾ ਨਹੀਂ ਲੱਗਦਾ ਵੀ ਇਹ ਸੇਮ ਨਾਲੇ ਚ ਕੇਲੀ ਆ ਕਿ ਕੇਲੀ ਚ ਸੇਮ ਨਾਲਾ। ਕਰੋੜਾਂ ਰੁਪਈਆ ਹਰ ਰੋਜ਼ ਸਰਕਾਰ ਇਸ਼ਤਿਹਾਰਾਂ ਤੇ ਜਿਹੜੀ ਹੈਗੀ ਲਾ ਰਹੀ ਹੈਗੀ। ਮੀਡੀਆ ਦੇ ਵੱਡੇ ਹਿੱਸੇ ਨੂੰ ਖਰੀਦਿਆ ਹੋਇਆ ਕਿ ਲੋਕਾਂ ਦੀ ਮੁਸ਼ਕਲ ਕੋਈ ਸਾਹਮਣੇ ਨਾ ਆਵੇ। ਇਹ ਜਿਹੜਾ ਕੰਮ ਹੁੰਦਾ ਇਹ ਅੱਜ ਤੋਂ ਘੱਟੋ ਘੱਟ ਵੀ ਦੋ ਮਹੀਨੇ ਪਹਿਲਾਂ ਹੋਇਆ ਹੋਣਾ ਚਾਹੀਦਾ ਸੀ।
ਹਰੇਕ ਬੰਦਾ ਕਹਿੰਦਾ ਸੀ ਮਾੜੇ ਬੰਦੇ ਨੂੰ ਮੰਨ ਲਓ ਸੱਤਾ 'ਚ ਲਿਆਓ, ਆਪਣੀ ਗੱਲ ਸੁਣੂਗਾ। ਉਹ ਭੈਣਾ ਉਦੋਂ ਤਾਂ ਨਿਕਲ ਗਿਆ, ਸਮਝ ਨਹੀਂ ਆਉਂਦੀ ਵੀ ਜਾਈਏ ਤੇ ਜਾਈਏ ਕਿੱਥੇ। ਮੈਨੂੰ ਇਹ ਸਮਝ ਨਹੀਂ ਆਉਂਦੀ ਜਿਹੜੀ ਇਹ ਕੁਰਸੀ ਤੇ ਬਹਿੰਦੇ, ਕੁਰਸੀਆਂ ਹੀ ਬਦਲ ਮਾਰ ਲਓ।
ਮਗਰ ਸੇਮ ਵਾਲਾ ਡਰੇਨ ਟੁੱਟੀ ਹੋਈ ਹੈ ਜੀ, ਡੇਢ ਦੋ ਸੌ ਕਿੱਲੇ ਪਾਣੀ ਪਈ ਜਾਂਦਾ ਜੀ ਝੋਨਿਆਂ 'ਚ, ਡੁੱਬੇ ਡੁੱਬੇ ਪਏ ਆ ਜੀ ਝੋਨੇ। ਖੁਰਦ ਰਾਈਆਂ ਵਾਲਾ ਕਿਲੀਆ ਜਵਾ ਜਿਹੜੀ ਨਹਿਰ ਨਹੀਂ ਜਾਂਦੀ ਰਾਸਤਾ ਨੂੰ, ਉਹਦੇ ਨਾਲ ਪਾਣੀ ਲੱਗ ਗਿਆ ਜੀ।
ਸਾਡੇ ਹੁਣ ਵੇਖੋ ਜੀ, ਪੰਜ ਪੰਜ ਹਜ਼ਾਰ ਦਾ ਲਾਬੀ ਭਰ ਕੇ ਤੇ ਝੋਨਾ ਲਾਈ ਬੈਠੇ ਆ, ਉਹ ਡੁੱਬਿਆ ਪਿਆ। ਕਿੱਧਰ ਨੂੰ ਜਾਊਗਾ ਜ਼ਿਮੀਂਦਾਰ? ਜ਼ਿਮੀਂਦਾਰ ਤਾਂ ਅੱਗੇ ਹੀ ਮਰਿਆ ਪਿਆ।
ਮਾਨ ਸਾਹਿਬ ਤੁਹਾਨੂੰ ਰਿਪੋਰਟਾਂ ਗਲਤ ਦਈ ਜਾਂਦੇ ਆ। ਮਾਰੋ ਲੋਕਾਂ ਦੀ ਨਿਗਾਹ, ਲੋਕਾਂ ਦਾ ਕੀ ਹਾਲਾਤ ਆ। ਲੋਕ ਤਰ੍ਹਾਂ ਤਰ੍ਹਾਂ ਕਰੀ ਜਾਂਦੇ, ਜੋ ਸੱਚ ਬੋਲਦਾ ਉਹਦੇ ਤੇ ਪਰਚਾ ਕੱਟ ਕੇ ਅੰਦਰ।
ਭਗਵੰਤ ਮਾਨ ਸਰਕਾਰ ਦੀ ਤਾਂ ਲੜਾਈ ਇਕੱਲੇ ਕਿਸਾਨ ਲੀਡਰਾਂ ਨਾਲ, ਪੈਸਾ ਉਧਰ ਲਾਈ ਜਾਂਦਾ, ਇੱਧਰ ਕੋਈ ਧਿਆਨ ਨਹੀਂ। ਪੈਸਾ ਸਰਕਾਰ ਕੋਲੇ ਬਹੁਤ, ਆਪਾਂ ਵੀ ਆਣੇ ਬਹੁਤ ਆ, ਪਰ ਉਹ ਗਲਤ ਥਾਂ ਤੇ ਵਰਤੀ ਜਾਂਦੇ ਆ।
ਇੱਥੇ ਆ ਕੇ ਸਿਰਫ ਫੋਟੋਆਂ ਇਹਨਾਂ ਦੇ ਹੇਠ ਪਿੰਡ ਪੱਧਰ ਤੋਂ ਲੈ ਕੇ ਇਹਨਾਂ ਦਾ ਸਾਦਿਕ ਦੇ ਸਾਰੇ ਲੀਡਰ ਆ ਕੇ ਫੋਟੋਆਂ ਖਿਚਾ ਰਹੇ ਹੈਗੇ ਆ ਵੀ ਹਾਂ ਸੇਮ ਨਾਲਾ ਖਾਲਣ ਵਾਲਾ ਹੈਗਾ, ਪਰ ਇਹਦੇ ਵਾਸਤੇ ਜੇਸੀਬੀ ਨਹੀਂ ਭੇਜੀ ਜਾ ਰਹੀ।
ਅਸੀਂ ਇਸ ਵਕਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਰਾਈਆਂ ਵਾਲਾ ਖੁਰਦ ਦੇ ਵਿੱਚ ਮੌਜੂਦ ਹਾਂ, ਜਿੱਥੋਂ ਇੱਕ ਡਰੇਨ ਕਹਿ ਲਈਏ ਜਾਂ ਸੇਮ ਨਾਲਾ ਲੰਘਦਾ ਹੈ, ਜਿਹਦੀ ਹਾਲਤ ਬਹੁਤ ਮਾੜੀ, ਜਿਹਦੇ ਵਿੱਚ ਜਿਹਨੂੰ ਅਸੀਂ ਕੇਲੀ ਕਹਿ ਦਿੰਦੇ ਹਾਂ ਪੰਜਾਬੀ 'ਚ, ਸਾਰੀ ਇਹੀ ਪਤਾ ਨਹੀਂ ਲੱਗਦਾ ਕਿ ਡਰੇਨ 'ਚ ਕੇਲੀ ਹੈ ਜਾਂ ਕੇਲੀ 'ਚ ਡਰੇਨ ਹੈ, ਇਹ ਚੀਜ਼ ਦਾ ਸਮ- ਸਮਝ ਨਹੀਂ ਆਉਂਦੀ। ਤਾਂ ਇਸ 'ਤੇ ਕਿਉਂਕਿ ਅੱਗੇ ਬਰਸਾਤਾਂ ਦਾ ਮੌਸਮ ਚੱਲ ਵੀ ਰਿਹਾ ਤੇ ਅੱਗੇ ਵੀ ਬਰਸਾਤਾਂ ਪੈਣ ਦੇ ਚਾਂਸ ਹੈ, ਤਾਂ ਕਿਸਾਨਾਂ ਦੇ ਮਨ ਦੇ ਵਿੱਚ ਡਰ ਹੈ ਜੇਕਰ ਇਹਦੀ ਸਫਾਈ ਨਾ ਹੋਈ ਤਾਂ ਸਾਡੀਆਂ ਫਸਲਾਂ ਆਉਣ ਵਾਲੇ ਸਮੇਂ 'ਚ ਡੁੱਬਣਗੀਆਂ। ਪਹਿਲਾਂ ਵੀ ਇਹ ਕਈ ਵਾਰ ਇਹ ਇਲਾਕੇ ਇਹਨਾਂ ਚੀਜ਼ਾਂ ਦੀ ਮਾਰ ਹੇਠ ਆ ਚੁੱਕੇ ਆ। ਇਸ ਸੰਬੰਧੀ ਵੱਖ-ਵੱਖ ਵਿਭਾਗਾਂ ਨੂੰ ਵੀ ਮਿਲੇ ਆ, ਗੱਲਬਾਤ ਕਰਦੇ ਆ ਕਿ ਕੀ ਉਹਨਾਂ ਵਿਭਾਗਾਂ ਦਾ ਕਹਿਣਾ ਤੇ ਕੀ ਕੀ ਸਮੱਸਿਆ ਆਉਣਗੀਆਂ। ਇਹ ਇਹ ਅ, ਕਦੋਂ ਕਦੀ ਖੜੀ ਹੈ ਜੀ ਤੇ ਕਦੋਂ ਤੁਸੀਂ ਮਿਲ ਕੇ ਆਏ ਹੋ ਅਫਸਰ?
ਇਹ ਤਾਂ ਖਲਾਈ ਤੇ ਇਹਦੀ ਜਮਾਂ ਹੀ ਨਹੀਂ ਹੋਈ ਜੀ। ਮਮਾਰੇ ਤੋਂ ਪਿੱਛੇ ਖਲਾਈ ਕਰ ਗਿਆ, ਅਰਮਨ ਦੀ ਮਮਾਰਾ ਕਰ ਗਿਆ ਤੇ ਗਾਂ ਸਾਡਾ ਇਲਾਕਾ ਨੇ ਛਡਾਤਾ। ਕਾ ਫਿਰੋਜ਼ਪੁਰ ਵੀ ਜਾ ਕੇ ਆਏ ਸੀ, ਉਹ ਵੀ ਆਂਦੇ ਸੀ ਸਰਕਾਰ ਕੋਲੇ ਫੰਡ ਹੀ ਹੈ ਨਹੀਂ। ਕਿ ਕੱਲ੍ਹ ਅਸੀਂ ਫਰੀਦਕੋਟ ਮੈਡਮ ਡੀਸੀ ਕੋਲੇ ਜਾ ਕੇ ਆਏ, ਉਹਦੇ ਕੋਲ ਵੀ ਗਏ ਜਦੋਂ, ਉਹ ਆਂਦੇ ਸਾਡੇ ਕੋਲੇ ਫੰਡ ਹੀ ਹੈ ਨਹੀਂ ਇਹਦੇ ਖਲਾਈ ਕਰਾਉਣ ਵਾਸਤੇ। ਅਸੀਂ ਕਿਹਾ ਵੀ ਪੁਲਾਂ ਪਾਲਾਂ ਦੇ ਕੋਲੋਂ ਹੀ ਖਲਾਈ ਹੋਈ ਜਾਵੇ, ਕੇਲੀ ਕੱਢੀ ਜਾਵੇ, ਵੀ ਚੱਲ ਇੰਨੇ ਨਾਲ ਸਾਡੇ ਜਿਹੜਾ ਸੇਮ ਵਾਲਾ ਕਿਤੇ ਟੁੱਟਾ ਉਹ ਮਾੜਾ ਮੋਟਾ ਹੀ ਆਪ ਬੰਨ ਲਾਂਗੇ। ਉਹ ਆਂਦੇ ਸਾਡੇ ਕੋਲ ਫੰਡ ਹੀ ਨਹੀਂ, ਸਰਕਾਰ ਨੇ ਸਾਨੂੰ ਜਾਰੀ ਕੀਤਾ ਸੀ ਕਢਾਈ ਕਹਿੰਦੇ ਨਾਲ। ਇੱਕ ਜੇਸੀਬੀ ਉਹ ਆਂਦੇ ਵੀ ਅਸੀਂ ਪਿੱਛੇ ਲਾਈ ਹੋਈ ਆ, ਵੀ ਸਾਡੇ ਉਹ ਮੈਡਮ ਡੀਸੀ ਆਂਦੇ ਵੀ ਸਾਡੇ ਕੋਲ ਫੰਡ ਹੈ ਨਹੀਂ, ਨਾ ਹੀ ਅਸੀਂ ਜੇਸੀਬੀ ਲਾ ਸਕਦੇ ਹਾਂ।
ਇਹ ਜੇਕਰ ਇਹਦੀ ਸਫਾਈ ਨਾ ਹੋਈ ਤਾਂ ਕਿੰਨੇ ਕਿੰਨਾ ਕੁ ਨੁਕਸਾਨ ਹੋਣ ਦੇ ਚਾਂਸ?
ਉਹ ਮਗਰ ਸੇਮ ਵਾਲਾ ਡਰੇਨ ਟੁੱਟੀ ਹੋਈ ਹੈ ਜੀ, ਡੇਢ ਦੋ ਸੌ ਕਿੱਲੇ ਪਾਣੀ ਪਈ ਜਾਂਦਾ ਜੀ ਝੋਨਿਆਂ 'ਚ, ਡੁੱਬੇ ਡੁੱਬੇ ਪਏ ਆ ਜੀ ਝੋਨੇ। ਖੁਰਦ ਰਾਈਆਂ ਵਾਲਾ ਕਿਲੀਆ ਜਵਾ ਜਿਹੜੀ ਨਹਿਰ ਨਹੀਂ ਜਾਂਦੀ ਰਾਸਤਾ ਨੂੰ, ਉਹਦੇ ਨਾਲ ਪਾਣੀ ਲੱਗ ਗਿਆ ਜੀ।
ਉਹਦੇ ਨਾਲ ਪਾਣੀ ਲੱਗ ਤੇ ਅੱਗੇ ਇਹ ਮਤਲਬ ਹੋ ਜਿਵੇਂ ਬਰਸਾਤਾਂ ਅੱਗੇ ਆਉਣ ਦੇ ਚਾਂਸ ਆ ਤਾਂ ਹੋਰ ਵੱਡਾ ਨੁਕਸਾਨ ਹੋਊ।
ਉਹਦੇ ਨਾਲ ਪਾਣੀ ਲੱਗ ਗਿਆ। ਵੱਡਾ ਨੁਕਸਾਨ ਤੇ ਹੈਗਾ, ਜਿਹੜਾ ਦੋ ਢਾਈ ਸੌ ਕਿੱਲਾ ਝੋਨੇ ਦਾ ਰਕਬਾ ਉਹ ਸਾਰਾ ਤਹਿ ਮੈਸ ਹੋ ਜਾਣਾ ਜੀ।
ਅੱਛਾ ਜੀ।
ਹਾਂ, ਸੇਖੋ ਕੱਲ ਧਾਲੀਵਾਲ ਵੀ ਇੱਥੇ ਆਇਆ ਸੀ, ਨਾ ਹੀ ਉਹਨੇ ਉਹ ਆਂਦਾ ਸੁਬਾਹ ਅੱਠ ਵਜੇ ਜੇਸੀਬੀ ਆਜੂ, ਨਾ ਤਾਂ ਅੱਠ ਹੀ ਵਜੇ ਤੇ ਨਾ ਹੀ ਜੇਸੀਬੀ ਆਈ ਆ। ਜੇ ਸੇਖੋ ਸਾਹਿਬ ਦੇ ਧਿਆਨ ਚ ਆ, ਨਾ ਹੀ ਸੇਖੋ ਸਾਹਿਬ ਗੱਲ ਸੁਣਦਾ ਪਿਆ ਸਾਡੀ।
ਸੇਖੋਂ ਸਾਹਿਬ ਨੂੰ ਮਿਲੇ ਨਹੀਂ ਤੁਸੀਂ?
ਸੇਖੋ ਤਾਂ ਡੀਸੀ ਨੂੰ ਮਿਲ ਕੇ, ਡੀਸੀ ਨੇ ਸੇਖੋ ਸਾਹਿਬ ਨਾਲ ਵੀ ਗੱਲ ਕੀਤੀ, ਉਹ ਆਂਦੇ ਵੀ ਕੋਈ ਨਹੀਂ ਭੇਜਦੇ ਆ, ਉਹਦੇ ਫੰਡ ਹੀ ਹੈਗੇ, ਭੇਜਣੀ ਕੀ ਹੈ ਜੀ।
ਹੂੰ ਸਰਕਾਰ ਤਾਂ ਕਹਿੰਦੀ ਪੈਸਾ ਬਹੁਤ ਪਿਆ ਸਾਡੇ ਕੋਲ।
ਜੇ ਸਰਕਾਰ ਕੋਲੇ ਪੈਸਾ ਹੀ ਹੁੰਦਾ ਤੇ ਸਾਡੇ ਜਿਹੜੇ ਅਸੀਂ ਤਾਂ ਨਾ ਸਰਕਾਰ ਨੂੰ ਰੋਂਦੇ ਹੀ।
ਹੂੰ
ਅਸੀਂ ਤਾਂ ਤਿੰਨ ਦਿਨ ਹੋ ਗਏ, ਕਿਤੇ ਫਿਰ ਫਰੀਦਕੋਟ ਘੱਲ ਦਿੰਦੇ, ਕਿਤੇ ਫਿਰੋਜ਼ਪੁਰ ਘੱਲ ਦਿੰਦੇ ਆ, ਪਰ ਨਹੀਂ ਇਹਨਾਂ ਨੇ ਗੱਲ ਸਾਡੀ ਸੁਣੀ।
ਹੂੰ ਤੁਸੀਂ ਗੱਲ ਕਰ ਰਹੇ ਸੀ ਕਿ ਪਿੱਛੋਂ ਸਫਾਈ, ਪਿੱਛੋਂ ਕਿੱਥੋਂ ਸਫਾਈ ਹੋਈ ਹੈ?
ਰਮਨਦੀਪ ਮਮਾਰਾ ਉਹ ਆਪਦੇ ਇਲਾਕੇ ਚੋਂ ਕਰਾ ਗਿਆ ਜੀ।
ਕੌਣ ਆ ਰਮਨਦੀਪ ਮੁਆਰਾ?
ਉਹ ਚੇਅਰਮੈਨ ਆ ਜੀ ਮਾਰਕੀਟ ਕਮੇਟੀ ਦਾ।
ਅੱਛਾ, ਮਾਰਕੀਟ ਕਮੇਟੀ ਦਾ।
ਹਾਂ ਜੀ।
ਉਹ ਆਪਦੇ ਕਰਾ ਗਿਆ, ਤੁਹਾਡੇ ਨਹੀਂ ਹੋਈ ਹੈ?
ਨਹੀਂ, ਸਾਡੇ ਨਹੀਂ, ਸਾਡੇ ਤਾਂ ਪੁਲਾਂ ਕੋਲੋਂ ਹੀ ਨਹੀਂ ਹੋਈ ਵੀ ਜਿੱਥੋਂ ਪਾਣੀ ਨਿਕਲਦਾ ਵਿਚਾਲਿਓ ਤਾਂ ਕੀ ਹੋਣੀ ਹੈ।
ਹੂੰ ਆ ਜਾਓ, ਆ ਜਾਓ, ਇੱਕ ਮਿੰਟ।
ਜਿਹੜੀ ਉੱਥੋਂ ਸਫਾਈ ਹੋ ਗਈ ਆ ਨਾ ਮੁਆਰੇ ਤੋਂ, ਪਤਾ ਨਹੀਂ ਪਿੱਛੋਂ ਵੀ ਹੋ ਗਈ ਕਿ ਨਹੀਂ, ਅਸੀਂ ਖੁਦ ਨਹੀਂ ਗਏ, ਸਾਡੇ ਮੁੰਡੇ ਗਏ ਆ।
ਹੂੰ
ਜਿਹੜੀ ਉੱਥੋਂ ਸਫਾਈ ਹੋ ਗਈ ਉਹਨੇ ਤਾਂ ਸਾਡਾ ਨੁਕਸਾਨ ਕਰਤਾ ਜੀ।
ਹੂੰ
ਆਹ ਢਾਣੀ ਆਈ, ਦਸ ਘਰ ਆਈ ਇੱਥੋਂ।
ਹੂੰ
ਹੱਲੇ ਕੀ ਜੇਕਰ ਅੱਜ ਵੀ ਜੇਸੀਬੀ ਆਉਣੀਆਂ ਤਾਂ ਹੈ ਨਹੀਂ, ਗੱਲਾਂ ਹੀ ਇਹਨਾਂ ਦੀਆਂ, ਜੇਕਰ ਨਹੀਂ ਵੀ ਲੱਗਦੀਆਂ ਸਾਡਾ ਨੁਕਸਾਨ ਹੁੰਦਾ, ਢਾਣੀ ਦਾ ਨੁਕਸਾਨ ਹੁੰਦਾ। ਤੁਹਾਨੂੰ ਖੁਦ ਬਾਅਦ ਚ ਵੀ ਵਿਖਾਵਾਂਗੇ ਕੰਧਾਂ ਡਿੱਗੀਆਂ।
ਹੂੰ
ਉਸ ਤੋਂ ਬਾਅਦ ਅੱਧਾ ਕਿਲੋਮੀਟਰ, ਵੈਸੇ ਅੱਧਾ ਕਿਲੋਮੀਟਰ ਵੀ ਜ਼ਿਆਦੇ ਆ ਘੱਟ ਆ, ਉੱਥੇ ਰਾਹ ਰਸਤਾ ਇੱਕ ਗੁੱਜਰ ਤੋਂ ਰਾਈਆਂ ਨੂੰ ਜਾਂਦਾ, ਉਹਦੇ ਨਾਲ ਨਾਲ ਪਾਣੀ ਤੇ ਜਿਹੜੇ ਝੋਨੇ ਲਾਉਣ ਵਾਲੇ ਵੀ ਖੜੇ ਆ ਤੇ ਜਿਨ੍ਹਾਂ ਦੇ ਲੱਗੇ ਆ, ਸਾਡਾ ਆਪਦਾ ਵਾਹਣ ਉੱਥੇ ਠੇਕੇ ਤੇ ਲਿਆ ਵਿਆ, ਜਿੱਥੋਂ ਪਾਣੀ ਟੁੱਟਿਆ ਸਾਰਾ ਕੰਮ ਖਤਮ ਹੋ ਗਿਆ।
ਹਾਂ ਓਕੇ ਹਾਂ ਹਾਂ
ਰਾਈਆਂ ਵਾਲਾ ਖੁਦ ਤੋਂ ਵੇਖ ਲਓ ਵੀ ਕਿਲੋਮੀਟਰ ਡੇਢ ਕਿਲੋਮੀਟਰ ਬੰਦ ਆ, ਨਹਿਰ ਗੰਗ ਦੇ ਨਾਲ ਲੱਗ ਕੇ ਪਾਣੀ ਖੀਰੀ ਇੱਧਰ ਆ, ਇੱਥੇ ਨਾਲ ਆ ਕੇ ਲੱਗਣਾ ਜੀ।
ਹੂੰ
ਹੁਣ ਦੇਖੋ ਜੇ ਮੰਨ ਲਓ ਰਮਨ ਦੀ ਮੁਆਰੇ ਦੇ ਉੱਥੋਂ ਕੱਢਤੀ ਆ ਤੇ ਗਾਂ ਕੋਈ ਬੰਦੇ ਨਹੀਂ ਵਸਦੇ, ਕਿਸੇ ਨੇ ਵੋਟ ਨਹੀਂ ਪਾਈ, ਮੈਂ ਖੁਦ ਪਾਈ ਆ ਜੀ। ਸੇਖੋਂ ਸਾਹਿਬ ਨਿੱਜੀ ਤੌਰ ਤੇ ਜਾਣਦੇ ਆ।
ਹੂੰ ਤੇ ਫਿਰ ਕਿਉਂ ਨਹੀਂ ਸਫਾਈ ਕਿਉਂ ਨਹੀਂ ਕਰਾਉਂਦੇ?
ਹੁਣ ਸੇ ਸਫਾਈ ਪਤਾ ਨਹੀਂ ਕੀ, ਮੈਂ ਤਾਂ ਇੱਕ ਗੱਲ ਕਹਿਣਾ ਵੀ ਗਾਂ ਤੋਂ ਕੋਈ ਵੀ ਐਮ ਐਲ ਏ ਬਣਦਾ, ਨਵਾਂ ਬੰਦਾ ਆਉਂਦਾ, ਮੁੱਖ ਮੰਤਰੀ ਬਣਦਾ, ਪਰ ਕਿਸਾਨ ਦੀ ਗੱਲ ਨਾ ਕਰਕੇ ਸੱਤਾ ਚ ਆਵੇ। ਕਿਸਾਨ ਦਾ ਕਹਿ ਕੇ ਅਸੀਂ ਗੁੰਮਰਾਹ ਹੋ ਜਾਂਦੇ ਵੀ ਯਾਰ ਕੱਖ ਕੱਢਦਾ ਰਿਹਾ, ਉਹ ਕਰਦਾ ਰਿਹਾ, ਅਸੀਂ ਵੋਟਾਂ ਪਾ ਪੈਂਦੇ ਆ। ਗਾਂ ਜਿਹੜਾ ਬੰਦਾ ਵੀ ਇੱਥੇ ਕਹੂਗਾ ਕਿ ਸਾਡੇ ਵੀ ਮੈਂ ਕਿਸਾਨ ਦਾ ਪੁੱਤ ਹਾਂ, ਅਸੀਂ ਵੋਟ ਨਾ ਪਾਵਾਂਗੇ।
ਹੂੰ
ਇਹ ਸਾਡਾ ਫੈਸਲਾ। ਸਾਨੂੰ ਤਾਂ ਸੇਵਨ ਵਾਲਾ ਹੀ ਲੈ ਡੁੱਬਿਆ ਆਹ ਗਾਂਗਣੇ ਦੂਜਾ ਰਸਤਾ ਨੇ ਨਹਿਰ ਕੱਢੀ ਆ, ਸਾਡੇ ਦਾਦੇ ਪੜਦਾਦਿਆਂ ਦੀ ਉਮਰ ਲੰਘ ਗਈ ਆ, ਅੱਜ ਤੱਕ ਨਹੀਂ ਟੁੱਟੀ।
ਹਾਂ
ਆਹ ਟੁੱਟਾ ਜਿਹਾ ਸੇਵਨ ਵਾਲਾ ਹੀ ਸਾਨੂੰ ਲੈ ਬੈਠਾ ਜੀ।
ਹੂੰ
ਅਸੀਂ ਜਾਈਏ ਤੇ ਜਾਈਏ ਕਿੱਧਰ? ਆਹ ਦੇਖ ਲਓ, ਆ ਜਿੰਨੇ ਲੋਕ ਖੜੇ ਆ ਨਾ, ਹਲੇ ਕਿ ਅਜੇ ਉੱਧਰ ਵੀ ਖੜੇ ਹੋਏ ਆ ਜਿਹੜੇ ਪਾਣੀ ਲੰਘੇ, ਉੱਥੇ ਰਾਹ। ਜੇਕਰ ਉੱਥੇ ਆਪਸ ਵਿੱਚ ਲੜਾਈ ਹੁੰਦੀ ਆ ਜੀ, ਰਾਤ ਖਾਰ ਵੀ ਪਾਉਂਦਾ, ਉੱਥੇ ਇੱਕ ਗਾਂ ਢਾਣੀ ਆਈ, ਉਹਨੂੰ ਕਿਤੇ ਰਸਤਾ ਨਹੀਂ, ਬਿਮਾਰੀ ਸ਼ਮਾਰੀ ਰੇਖਦੇ ਘਰ ਆ।
ਹੂੰ ਹੂੰ
ਜੇਕਰ ਉੱਥੇ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਆ? ਅੱਜ ਮੰਨ ਲਓ ਸੇਖੋਂ ਸਾਹਿਬ ਇਹ ਗੱਲ ਕਹੂਗਾ ਵੀ ਯਾਰ ਮੇਰੇ ਕੋਲੇ ਲੋਕ ਆ ਕੇ ਮੇਰੇ ਧਿਆਨ 'ਚ ਲਿਆਉਂਦੇ,
ਹਾਂ
ਤੇ ਸੇਖੋਂ ਸਾਹਿਬ ਨੂੰ ਇਹ ਵੀ ਚਾਹੀਦਾ ਨਾ। ਅੱਜ ਜੇ ਫਿਰੋਜ਼ਪੁਰ ਗਏ ਅੱਜ ਤੋਂ ਦਸ ਦਿਨ, ਉਹ ਕਹਿੰਦੇ ਵੀ ਸਾਡੇ ਕੋਲੇ ਫੰਡ ਹੀ ਹੈ ਨਹੀਂ।
ਹੂੰ
ਕੱਲ੍ਹ ਦਰੇਲ ਸਿੰਘ ਡੋੜ ਆਇਆ, ਉਹਨਾਂ ਨੇ ਗੱਲ ਕੀਤੀ, ਉਹਦੇ ਕੋਲ ਸਾਡੇ ਕੋਲੇ ਫੰਡ ਹੈ ਨਹੀਂ। ਉਹ ਕਹਿੰਦੇ ਐਮਪੀ ਕੋਟੇ 'ਚੋਂ ਦੇ ਦਿਓ। ਜੇ ਡੀਸੀ ਸਾਹਿਬ ਨੂੰ ਕਹਿੰਦੇ ਤੁਸੀਂ ਕਰ ਸਕਦੇ ਹੋ, ਜਿੰਨੀ ਕਿ ਇਹਨਾਂ ਦੀ ਮਦਦ ਹੈਗੀ ਸਾਡੇ ਕੋਲ ਪਏ ਤੁਸੀਂ ਉਹ ਦੇ ਦਿਓ।
ਹੂੰ
ਹੁਣ ਵੇਖੋ ਕਰਦੇ ਚਾਹੇ ਨਹੀਂ ਕਰਦੇ, ਦਸ ਵਜੇ ਦਾ ਟਾਈਮ ਸੀ, ਆ ਸਾਰੀ ਦਿਹਾੜੀ ਲੰਘ ਗਈ ਆਈ। ਅੱਜ ਤੋਂ ਪੰਜਾਂ ਦਿਨਾਂ ਨੂੰ ਜੇ ਆਈ, ਅਸੀਂ ਜੇਸੀਬੀ ਇੱਥੋਂ ਤੱਸਾਂਗੇ, ਅਸੀਂ ਆਪ ਦਾ ਖੁਦ ਖਰਚਾ ਕਰਕੇ ਕੇਲੀ ਕੱਢਾਂਗੇ, ਨਾਲੇ ਇਹਨਾਂ ਦੀ ਬਦਨਾਮੀ ਕਰਾਂਗੇ, ਇਹਨਾਂ ਨੂੰ ਭੰਡਾਂਗੇ ਤੇ ਨਿੰਦਾਂਗੇ।
ਨਹੀਂ ਸਰਕਾਰ, ਤੁਸੀਂ ਕਹਿੰਦੇ ਹੋ ਗੱਲ ਫੰਡ, ਸਰਕਾਰ ਕਹਿੰਦੀ ਪੈਸਾ ਹੀ ਬਹੁਤ ਪਿਆ, ਖਜ਼ਾਨਾ ਭਰਿਆ।
ਪੈਸਾ ਵਾਧੂ ਪਿਆ ਜੀ, ਜਿਹੜੀਆਂ ਦੇਈ ਜਾਂਦੇ ਆ ਵੀਹ ਵੀਹ ਲੱਖ ਦੀਆਂ ਗੱਡੀਆਂ ਥਾਣਿਆਂ 'ਚ, ਉਹ ਬਹੁਤ ਵਧੀਆ ਕੰਮ ਉੱਥੇ ਕਰੀ ਜਾਂਦੇ ਆ। ਫੰਡ ਇਸ ਕਰਕੇ ਹੈ ਨਹੀਂ ਜਿੰਨਾ ਵੋਟਾਂ ਪਾਈਆਂ।
ਹੂੰ
ਜਿਹੜਾ ਲੱਖ ਲੱਖ ਰੁਪਈਆ ਤਨਖਾਹ ਰਹਿੰਦਾ ਉਹਦੇ ਘਰ ਤਾਂ ਸਾਰਾ ਕੁਝ ਵਾੜੀ ਜਾਂਦੇ ਆ। ਜੇ ਕਰਜ਼ਾ ਮਾਫ ਹੁੰਦਾ ਮਾੜਾ ਜਿਵੇਂ ਦੱਸ ਦੇ, ਇੱਕ ਵੀ ਬਾਂਹ ਕੱਢ ਕੇ ਕਹਦੇ ਵੀ ਮੇਰਾ ਕਰਜ਼ਾ ਮਾਫ ਹੋਇਆ।
ਹੂੰ
ਉਹ ਤਾਂ ਪਰਚਾ ਕਟਾ ਕੇ ਅੰਦਰ ਪੁਲਿਸ ਚੱਕ ਕੇ ਮਾਰਦੀ ਆ। ਕਰੂ ਤੇ ਬੰਦਾ ਕਰੂ ਕੀ? ਬਾਕੀ ਨਹੀਂ, ਜਿਹੜਾ ਸਿਸਟਮ ਆ ਨਾ, ਹੁਣ ਤੱਕ ਮੇਰੀ ਸੈਂਤੀ ਸਾਲ ਉਮਰ ਹੋ ਗਈ, ਤਿੰਨ ਵਾਰੀ ਤਾਂ ਮੈਂ ਖੁਦ ਵੋਟਾਂ ਪਾ ਚੁੱਕਿਆ, ਪਰ ਨਹੀਂ ਹੁਣ ਤਾਂ ਐਂ ਲੱਗਦਾ ਵੀ ਜਿਹੜਾ ਮਰਜ਼ੀ ਆਵੇ, ਜਦੋਂ ਆਪਦੇ ਸਿਰ ਪਈਆਂ ਹੀ ਚੱਲ ਰਹੀਆਂ, ਜਾਂ ਇਹ ਕਿਸਾਨ ਯੂਨੀਅਨ ਨਾਲ ਸਾਡੇ ਨਾਲ ਖੜਦੇ ਆ, ਆਮ ਲੋਕ ਨਾਲ ਇੱਕ ਦੂਜੇ ਦੀ ਹੈਲਪ ਕਰਦੇ, ਅਸੀਂ ਲੈਣਾ ਕੀ ਇਹਨਾਂ ਤੋਂ ਹੀ? ਅੱਜ ਹੁਣ ਹਰੇਕ ਬੰਦਾ ਕਹੂਗਾ, ਹੋ ਸਕਦਾ ਵੀ ਆਹ ਆਵਾਜ਼ ਜਾਊਗੀ, ਇਹ ਵੀ ਕਹਿਣ ਵੀ ਕਿਉਂ ਬੋਲੇ ਆ, ਪਰ ਅਸੀਂ ਸੱਚ ਬੋਲਣੋਂ ਨਾ ਅੱਜ ਹਟਣਾ ਨਾ ਕੱਲ ਹਟਣਾ। ਜੇਕਰ ਸੱਚ ਬੋਲਣ ਜਾਣਦੇ ਆ ਨਾ, ਤੇ ਪਿੱਛੇ ਵੀ ਹਟ ਕੇ ਸੱਤਾ ਤੋਂ ਪਿੱਛੇ ਹੋ ਗਏ ਆ। ਮੈਂ ਸਾਲ ਹੋ ਗਿਆ ਨਹੀਂ ਗਿਆ ਜੀ।
ਪਹਿਲਾਂ ਜਾਂਦੇ ਹੁੰਦੇ ਸੀ?
ਬਿਲਕੁਲ ਜੀ, ਸਤਾਰਾਂ ਤੋਂ ਲੈ ਕੇ ਇੰਨੀ ਮਿਹਨਤ ਕਰੀ ਆ, ਰਹਿ ਰੱਬ ਦਾ ਨਾਂ, ਹਰੇਕ ਚੀਜ਼ ਦੀਆਂ ਫੋਟੋਆਂ ਪਾਈਆਂ, ਹਰੇਕ ਚੀਜ਼ ਦੀਆਂ, ਹਰੇਕ ਕਹਿ ਦੇਣਗੇ ਵੀ ਅਸੀਂ ਇਸ ਬੰਦੇ ਨੂੰ ਨਹੀਂ ਜਾਣਦੇ, ਮੇਰੇ ਕੋਲ ਸਭ ਕੁਝ ਪਿਆ ਏ। ਪਰ ਮੈਂ ਜਾਣਾ ਸੀ, ਪਰ ਮੈਂ ਇਸੇ ਕਰਕੇ ਨਹੀਂ ਗਿਆ ਵੀ ਕਰਾਂਗੇ ਕੀ ਉੱਥੇ ਜਾ ਕੇ। ਪਰ ਜੇ ਅਸੀਂ ਨਹੀਂ ਜਾ ਕੇ ਦੱਸ ਸਕੇ, ਡੀਸੀ ਸਾਹਿਬ ਨੇ ਦੱਸਿਆ ਨਾ, ਲੋਕ ਫੋਨ ਕਰੀ ਜਾਂਦੇ ਆ, ਆਮ ਲੋਕ ਫੋਨ ਕਰੀ ਜਾਂਦੇ ਆ, ਕੁਛ ਨਾ ਕੁਛ ਤਾਂ ਐਮਐਲਏ ਦੇ ਖਾਨੇ 'ਚ ਪਾਈ ਹੋਣੀ ਗੱਲ। ਪਰ ਨਹੀਂ, ਕੋਈ ਸਿਸਟਮ ਨਹੀਂ ਹੈਗਾ। ਗੱਡੀਆਂ ਤੇ ਇੱਥੇ ਸੁਣੋ, ਹੁਣ ਮੰਨ ਲਓ ਕੱਲ ਨੂੰ ਐਮਐਲਏ ਸਾਹਿਬ ਇੱਥੇ ਆ ਜਾਣਗੇ, ਗਗਨਦੀਪ ਧਾਲੀਵਾਲ ਆਏ ਨੇ, ਚਲੋ ਵਿਚਾਰਾ ਕੀ ਕਰੇ, ਉਹ ਇੱਕ ਆਵਾਜ਼ ਉਠਾ ਸਕਦਾ, ਪਰ ਉਹ ਕਰੇ ਕੀ? ਇੱਥੇ ਸਾਡਾ ਟਾਈਮ ਖਰਾਬ ਕਿਉਂ ਕਰਦੇ ਆ? ਜਿਹੜੇ ਕੰਮ ਫੋਨ ਤੇ ਹੁੰਦਾ, ਇੱਥੇ ਜੇ ਕੋਈ ਵੀ ਐਮਐਲਏ ਆਉਂਦਾ, ਇੱਥੇ ਸਾਨੂੰ ਵੀਹ ਤੀਹ ਬੰਦੇ ਇਕੱਠੇ ਤਾਂ ਕਰਨੇ ਹੀ ਪੈਣਗੇ। ਉਹ ਵੀ ਕਹਿ ਕੇ ਮੁੜ ਜੂ ਵੀ ਵਾਕਿਆ ਹੀ ਟੁੱਟਿਆ। ਕੀ ਸਾਡੇ ਤੇ ਵਿਸ਼ਵਾਸ ਨਹੀਂ?
ਮਤਲਬ
ਸਾਡੇ ਤੇ ਵਿਸ਼ਵਾਸ ਨਹੀਂ ਵੀ ਪਾਣੀ ਟੁੱਟਿਆ, ਪਰ ਖੁਦ ਵੇਖਣ ਆਉਣਗੇ। ਤੇ ਜੇਕਰ ਅਸੀਂ ਇਹ ਅਦਲਾ ਬਦਲੀ ਕਰ ਦਈਏ ਵੀ ਜਿੰਦਾਬਾਦ ਜਿੰਦਾਬਾਦ ਕਰਕੇ ਤੇ ਮੌਕੇ ਤੇ ਬਦਲ ਦਈਏ, ਇਹ ਗਦਾਰ ਆ। ਨਾ ਅਸੀਂ ਅੱਜ ਗਦਾਰ ਆ ਨਾ ਕੱਲ ਗਦਾਰ ਆ, ਪਰ ਇਹਨਾਂ ਦੀ ਸੋਚ ਨਾਲ ਸੋਚ ਨਹੀਂ ਰਲਦੀ। ਸਾਲੀ ਕੁਰਸੀ ਚੀਜ਼ ਹੀ ਇਹੋ ਜਿਹੀ ਆ। ਹੁਣ ਤਾਂ ਮਾਨ ਸਾਹਿਬ ਵੀ ਹੁਣ ਤੱਕ ਕਹਿੰਦੇ ਰਹੇ ਆ, ਮੈਂ ਮਾਨ ਸਾਹਿਬ ਦੇ ਮਗਰ ਫੋਟੋ ਖਿਚਾਉਣ ਮਾਰੇ ਦੀਪ ਸਿੰਘ ਵਾਲੇ ਤੱਕ ਤੁਰਿਆ ਫਿਰਿਆ। ਮੈਂ ਕਿਹਾ ਯਾਰ ਬੰਦਾ ਕਿੱਡਾ ਚੰਗਾ, ਲੈ ਮੈਂ ਆ ਜਾਊਗੀ, ਮੈਂ ਖੁਦ ਆਨਾ ਵੀ ਲੈ ਫੋਨ ਲਾਉਣ, ਸੱਚ ਦੱਸਾਂਗੇ ਇੱਥੇ ਦੱਸਦੇ। ਅਸੀਂ ਵੀਡੀਓ ਪਾਤੀਆਂ, ਫੋਟੋਆਂ ਪਾਤੀਆਂ, ਪਰ ਸਾਡੇ ਗੱਲ ਧਿਆਨ 'ਚ ਹੀ ਨਹੀਂ। ਉਹਨਾਂ ਨੇ ਵੈਸੇ ਹੀ ਕਹਿ ਹੋ ਸਕਦੇ ਕਹਿ ਦੇਣ। ਤੇ ਦੋਹ ਜਾਈਏ ਤੇ ਜਾਈਏ ਕਿੱਥੇ ਯਾਰ, ਕੋਈ ਸਮਝ ਨਹੀਂ ਆਉਂਦੀ, ਖੀਰ ਹੋ ਗਈ।
ਬਜ਼ੁਰਗੋ, ਕਿ ਮਤਲਬ ਕਿਵੇਂ ਦੇਖਦੇ ਹੋ, ਜਿਵੇਂ ਕਹਿੰਦੇ ਵੀ ਕੱਲ ਡੀਸੀ ਕੋਲੇ ਵੀ ਗਏ, ਐਮਐਲਏ ਨੂੰ ਵੀ ਕਿਹਾ ਉਹਨਾਂ ਨੇ, ਤੇ ਫਿਰ ਵੀ ਇਹ ਇਹੋ ਜਿਹਾ ਕੁਝ ਵਾਪਰਦਾ ਰਿਹਾ ਪਹਿਲਾਂ ਵੀ ਆਈ?
ਨਹੀਂ ਜੀ, ਪਹਿਲਾਂ ਸਰਕਾਰਾਂ 'ਚ ਕੋਈ ਨਹੀਂ ਵਾਪਰਦਾ ਰਿਹਾ, ਜਿਹੜਾ ਕੁਝ ਮੰਗਦੇ ਰਹੇ ਉਹੀ ਮਿਲਦਾ ਰਿਹਾ, ਖਲਾਈ ਵੀ ਹੁੰਦੀ ਰਹੀ ਆ। ਜੇ ਅਸੀਂ ਅੱਗੇ ਪੱਖੇ ਮਿਲੇ ਸੀ, ਪੱਖੇ ਵੀ ਗਏ ਤੇ ਪੱਖੇ ਵੀ ਮਿਲ ਗਏ ਸਾਨੂੰ। ਇੱਥੇ ਅੱਜ ਤਾਈਂ ਕੋਈ ਸਹੂਲਤ ਨਹੀਂ ਸਾਨੂੰ ਮਿਲੀ ਗਈ। ਕੱਲ੍ਹ ਦੇ ਮੁੰਡੇ ਭੱਜੇ ਫਿਰਦੇ ਆ, ਆਂਦੇ ਝੱਟ ਨੂੰ ਆ ਗਈ, ਬਿੰਦ ਨੂੰ ਆ ਗਈ, ਕੋਈ ਨਹੀਂ ਆਇਆ, ਨਾ ਕੋਈ ਇੱਥੇ ਬੰਦਾ ਆਇਆ, ਨਾ ਕੋਈ ਜੈਸੀਬੀ ਆਈ।
ਵਜ੍ਹਾ ਕੀ ਮੰਨਦੇ ਹੋ ਵੀ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਸਫਾਈ ਕਰ ਰਹੇ?
ਪਤਾ ਨਹੀਂ ਹੁਣ ਜੀ, ਦੱਸੋ, ਆਂਦੇ ਪੈਸਾ ਹੀ ਹੈ ਨਹੀਂ। ਦੱਸੋ।
ਨਾਲੇ ਸਰਕਾਰ ਕਹਿੰਦੀ ਪੈਸਾ ਬਾਹਲਾ ਪਿਆ।
ਪੈਸਾ ਹੁਣ ਪਤਾ ਨਹੀਂ ਇਹਨਾਂ ਦੇ ਕੋਲੇ ਕਿੱਥੇ ਹੋਊਗਾ ਪੈਸਾ। ਹੁਣ ਜੇ ਪੈਸਾ ਹੁੰਦਾ ਤਾਂ ਖਲਾਈ ਹੋਈ ਹੁੰਦੀ ਤਾਂ ਅਸੀਂ ਤਾਂ ਨਾ ਡੁੱਬਦੇ।
ਹੂੰ
ਸਾਡੇ ਹੁਣ ਵੇਖੋ ਜੀ, ਪੰਜ ਪੰਜ ਹਜ਼ਾਰ ਦਾ ਲਾਬੀ ਭਰ ਕੇ ਤੇ ਝੋਨਾ ਲਾਈ ਬੈਠੇ ਆ, ਉਹ ਡੁੱਬਿਆ ਪਿਆ। ਕਿੱਧਰ ਨੂੰ ਜਾਊਗਾ ਜ਼ਿਮੀਂਦਾਰ? ਜ਼ਿਮੀਂਦਾਰ ਤਾਂ ਅੱਗੇ ਹੀ ਮਰਿਆ ਪਿਆ।
ਹੂੰ ਤੇ ਹਜੇ ਬਰਸਾਤਾਂ ਆਉਣੀਆਂ ਤੇ ਪਾਣੀ
ਬਰਸਾਤਾਂ ਤਾਂ ਆਉਣੀਆਂ ਜੀ, ਇਹ ਤਾਂ ਵੇਖੋ ਤੁਸੀਂ ਦੂਰ ਤਾਈਂ ਭਰੀ ਪਈ ਆ।
ਹੂੰ ਜਿੱਥੋਂ ਤੱਕ ਨਿਗਾਹ ਜਾਂਦੀ ਹੈ।
ਤੇ ਹਾਂਜੀ,
ਹੂੰ
ਬਹੁਤ ਇਹ ਤਾਂ ਮਾੜੀ ਸਰਕਾਰ ਆ ਜੀ, ਜਿੰਨੀ ਵੀ ਨਿੰਦਣਯੋਗ ਕਹਿ ਦਈਏ। ਹਾਂ।
ਹਾਂਜੀ।
ਉਹ ਛੋਟਾ ਭਾਂਡਾ ਸੀ, ਉਛਲ ਗਿਆ।
ਹੂੰ
ਹਰੇਕ ਬੰਦਾ ਕਹਿੰਦਾ ਸੀ ਮਾੜੇ ਬੰਦੇ ਨੂੰ ਮੰਨ ਲਓ ਸੱਤਾ 'ਚ ਲਿਆਓ, ਆਪਣੀ ਗੱਲ ਸੁਣੂਗਾ।
ਹੂੰ
ਉਹ ਭੈਣ ਉਦੋਂ ਤਾਂ ਨਿਕਲ ਗਿਆ। ਸਮਝ ਹੀ ਨਹੀਂ ਆਉਂਦੀ ਵੀ ਜਾਈਏ ਤੇ ਜਾਈਏ ਕਿੱਥੇ।
ਹੂੰ
ਮੈਨੂੰ ਇਹ ਸਮਝ ਨਹੀਂ ਆਉਂਦੀ ਜਿਹੜੀ ਇਹ ਕੁਰਸੀ ਤੇ ਬਹਿੰਦੇ, ਕੁਰਸੀਆਂ ਹੀ ਬਦਲ ਮਾਰ ਲਓ ਵੀ ਸ਼ਾਇਦ ਜੇ ਅਕਲ ਟਿਕਾਣੇ ਆ ਜੇ ਤਾਂ।
ਹੂੰ ਹੂੰ
ਜੇ ਕਿਸਾਨ ਯੂਨੀਅਨ ਵਾਲਿਆਂ ਕੋਲੇ ਜਾਂਦੇ ਆ, ਉਹ ਵਿਚਾਰੇ ਕੀ ਕਰ ਸਕਦੇ?
ਹੂੰ
ਨਾਲ ਖੜ ਸਕਦੇ, ਡੀਸੀ ਦਫ਼ਤਰ ਜਾ ਕੇ ਧਰਨਾ ਲਾ ਸਕਦੇ ਆ।
ਹੂੰ
ਪਰ ਅਸੀਂ ਇਹ ਗੱਲ ਕਹਿੰਦੇ ਆ ਫਿਰ ਵੀ ਦੁਬਾਰੀ ਯਾਰ ਮੈਂ ਫਿਰ ਇਹ ਕਹਿ ਰਿਹਾ, ਇੱਥੇ ਆਉਣ ਦੀ ਜ਼ਰੂਰਤ ਨਹੀਂ ਹੈ।
ਹਾਂ
ਠੀਕ ਆ, ਪਿੰਡ ਚੋਂ ਕਿਸੇ ਨਾ ਕਿਸੇ ਦਾ ਨੰਬਰ ਤਾਂ ਹੋਊਗਾ ਹੀ ਲੀਡਰ ਕੋਲੇ, ਫੋਨ ਕਰਕੇ ਪੁੱਛੋ ਜੇ ਸਾਡੇ ਤੇ ਵਿਸ਼ਵਾਸ ਨਹੀਂ ਵਾਕਈ ਸੇਮ ਨਾਲਾ ਟੁੱਟਾ।
ਹਾਂ ਵੀ ਆ ਕੇ ਚੈੱਕ ਕਰਨ ਨਾਲੋਂ ਉੱਥੇ ਹੀ ਫੋਨ ਕਰਕੇ ਪੁੱਛ ਲਓ।
ਇਹ ਤਾਂ ਕਲੀਅਰ। ਹਾਂ ਹਾਂ ਵੀ ਆ ਕੇ ਕੱਲ ਸੁਣੋ, ਧਾਲੀਵਾਲ ਸਾਹਿਬ ਆਏ, ਧਾਲੀਵਾਲ ਸਾਹਿਬ ਨਾਲ ਕੋਈ ਦੁਸ਼ਮਣੀ ਨਹੀਂ, ਉਹ ਤਾਂ ਮੇਰੇ ਵਰਗਾ।
ਹਾਂ ਹਾਂ
ਠੀਕ ਆ, ਵੀ ਜੋ ਕਹਿ ਤਾ ਉਹਨੂੰ ਕਰਨਾ ਹੀ ਉਹ ਹੀ ਪੈਣਾ।
ਹੂੰ
ਉਹ ਆਏ ਆ ਸਾਡੇ ਹੁਣ ਪੰਦਰਾਂ ਇੱਥੇ, ਅਸੀਂ ਤਾਂ ਵਧੀਆ ਗੱਟੇ ਕੁੱਟਿਆਂ ਦਾ ਪ੍ਰਬੰਧ ਕਰੀ ਜਾਂਦੇ ਵੀ ਉੱਥੇ ਬੰਨਾਂਗੇ। ਉਹ ਸਾਡੇ ਹੁਣ ਮੁੰਡੇ ਵੀ ਚਲੋ ਵੀ ਚਲੋ ਵੀ ਧਾਲੀਵਾਲ ਸਾਹਿਬ ਆਏ, ਉਹ ਸਾਰੇ ਉਧਰ ਗਏ ਚਲੇ, ਅਸੀਂ ਇੱਥੇ ਖੜੇ ਖੜੋਤੇ ਰਹਿ ਗਏ।
ਹੂੰ
ਵੀ ਜੇ ਕੋਈ ਲੀਡਰ ਆਉਂਦਾ ਵੀ ਟਾਈਮ ਖਰਾਬ ਕਰਨ ਆਉਂਦਾ, ਵੀ ਉਹ ਨਾ ਕਰਨ ਆਵੇ।
ਹੂੰ
ਜੇਕਰ ਦਿਹਾੜੀ ਅੱਜ ਚ ਜੇਸੀਬੀ ਘੱਲਦੇ ਠੀਕ ਆ, ਨਹੀਂ ਤਾਂ ਸਾਡੇ ਕੋਲੇ ਪ੍ਰਬੰਧ ਸਾਨੂੰ ਕਰਨਾ ਆਉਂਦਾ, ਅਸੀਂ ਬੰਦੇ ਬਣਾ ਕੇ ਵੀ ਜੇਸੀਬੀਆਂ ਲੈ ਲਾਂਗੇ, ਸਾਨੂੰ ਵੱਲ ਆ ਲੈਣ ਦਾ।
ਹੂੰ ਵਾਹ ਲੈ ਲੈ।
ਹੁਣ ਤੱਕ ਜੇ ਸਾਡੇ ਦਾਦੇ ਪੜਦਾਦੇ ਲੈਂਦੇ ਆਏ ਨਾ, ਉਦੋਂ ਤਾਂ ਲੋਕਾਂ ਨੂੰ ਇੰਨੀ ਨੌਲੇਜ ਹੀ ਹੈ ਨਹੀਂ ਸੀ। ਹੁਣ ਬਹੁਤ ਕੁਛ ਆ ਲੋਕਾਂ ਕੋਲੇ।
ਹਾਂ
ਅੱਜ ਪਰ ਅੱਕੇ ਬੋਲ ਰਹੇ ਆ, ਕਦੇ ਬੋਲੇ ਨਹੀਂ ਸੀ, ਅੱਜ ਅੱਕੇ ਬੋਲਣਾ।
ਹੂੰ
ਕਰੀਏ ਕੀ ਅਸੀਂ? ਜਿੰਨੇ ਸਾਡੇ ਮੁੰਡੇ ਪਿਛਲੀ ਵਾਰੀ ਹੱਥ ਖਰਾਬ ਹੋ ਗਏ ਉਹਨਾਂ ਦੇ ਕੇਲੀ ਕੱਢਦੇ ਆ।
ਹੂੰ
ਬਾਈ ਜੀ, ਜਿੱਥੇ ਆਪਾਂ ਇਹ ਖੜੇ ਆ ਨਾ, ਇੱਥੇ ਤਾਂ ਬਹੁਤ ਘੱਟ ਆ।
ਹਾਂ
ਤੁਸੀਂ ਉਧਰਲੀ ਸਾਈਡ ਜਾ ਕੇ ਵੇਖੋ ਨਾ, ਜਿੱਥੇ ਪਾਣੀ ਟੁੱਟਿਆ ਜਾਂ ਜਿੱਥੋਂ ਰਾਈਆਂ ਵਾਲੇ ਖੁਰਦ ਤੋਂ ਸੇਵਨਾ ਰਾਹ ਟੁੱਟਿਆ ਲੰਘਿਆ, ਉਹਨਾਂ ਦੇ ਕੋਈ ਬਿਮਾਰੀ ਸ਼ਮਾਰੀ ਦਾ ਵਿਚਾਰੇ ਦਾ ਕੋਈ ਜੀਅ ਬਿਮਾਰ ਹੋ ਗਿਆ, ਕਿੱਧਰ ਦੀ ਲੈ ਕੇ ਲੰਘੂਗਾ?
ਹਾਂ ਹੂੰ
ਤੇ ਜਦੋਂ ਵੋਟਾਂ ਆ ਗਈਆਂ ਤੇ ਘੰਟੇ 'ਚ ਉਹਨਾਂ ਦਾ ਉੱਥੇ ਭਾਵੇਂ ਐਡਾ ਕੀ ਪੁਲ ਬਣਾਉਣਾ ਪਵੇ ਨਾ ਬਣਾ ਦੇਣਾ।
ਹੂੰ
ਪਰ ਜਿਹੜਾ ਵੋਟਾਂ ਪਵਾ ਲੈਂਦਾ ਉਹ ਭੈਣ ਬਣਾਉਣ ਵਾਲੀ ਗੱਲ ਬਣ ਜਾਂਦੀ ਹੈ ਵੀ ਜਿੰਦਾ ਰੱਖੜੀ ਬਣਾਵੇ ਕਿੱਲੂ। ਹੁਣ ਮੈਂ ਬੋਲ ਨਹੀਂ ਸਕਦਾ ਕੈਮਰੇ ਅੱਗੇ, ਵੀ ਸਮਝ ਗਏ ਹੋਵੋਗੇ ਤੁਸੀਂ, ਉਹੀ ਉਹੋ ਜਿਹਾ ਨਿਕਲ ਜਾਂਦਾ।
ਹੂੰ ਹੂੰ
ਹੁਣ ਸੇਖੋਂ ਸਾਹਿਬ ਨੂੰ ਵੀ ਆਪਾਂ ਆਂਦੇ ਸੀ, ਹਾਂ ਸੱਚੀ ਗੱਲ, ਜਿਹੜੇ ਬੰਦੇ ਉਹਦੇ ਚਹੇਤੇ ਆ ਪਿੰਡਾਂ 'ਚ, ਉਹ ਤਾਂ ਇਹੀ ਗੱਲ ਕਰਦੇ ਹੋਣੇ ਵੀ ਸੇਖੋਂ ਸਾਹਿਬ ਵੱਟ ਨਿਕਲੇ ਪਏ ਪਿੰਡਾਂ 'ਚ, ਮੈਂ ਨਾ ਗਾਂਹ ਧੱਜੀਆਂ ਉਡਾ ਦੇਣਗੇ ਲੋਕ।
ਹੂੰ ਹੂੰ ਹੂੰ
ਅੱਜ ਜੇ ਇਲੈਕਸ਼ਨ ਹੁੰਦਾ, ਮੈਂ ਨਾ ਕੋਈ ਪਾਰਟੀ ਵੀ ਨਾ ਖੜੇ, ਕੱਲੀ ਆਮ ਪਾਰਟੀ ਹੋਵੇ, ਕੋਈ ਮਗਰ ਨਹੀਂ ਆਉਂਦਾ।
ਹੂੰ ਹੂੰ
ਮਾਨ ਸਾਹਿਬ ਤੁਹਾਨੂੰ ਰਿਪੋਰਟਾਂ ਗਲਤ ਦੇਈ ਜਾਂਦੇ ਆ, ਮਾਰੋ ਲੋਕਾਂ ਦੀ ਨਿਗਾਹ, ਲੋਕਾਂ ਦਾ ਕੀ ਹਾਲਾਤ ਆ।
ਹੂੰ
ਲੋਕ ਤਰ੍ਹਾਂ ਤਰ੍ਹਾਂ ਕਰੀ ਜਾਂਦੇ, ਜੋ ਸੱਚ ਬੋਲਦਾ ਉਹਦੇ ਤੇ ਪਰਚਾ ਕੱਟ ਕੇ ਅੰਦਰ, ਜੋ ਸੱਚ ਬੋਲਦਾ ਪਰਚਾ ਕੱਟ ਕੇ, ਪਰ ਪਰਚੇ ਰੱਦ ਵੀ ਕਰਾਉਣੇ ਆਉਂਦੇ ਆ ਤੇ ਲੋਕਾਂ ਨੇ ਅੱਗੇ ਕਰਾਏ ਵੀ ਆ। ਠੀਕ ਆ ਵੀਰ ਜੀ।
ਕਿਵੇਂ ਦੇਖਦੇ ਹੋ, ਮਤਲਬ ਲਗਾਤਾਰ ਜਿਹੜੇ ਆ ਇਹ ਇਹ ਸਮੱਸਿਆਵਾਂ ਆਪਦੀਆਂ ਦੱਸ ਰਹੇ ਆ, ਇਹ ਕਹਿੰਦੇ ਆ ਕਿ ਇਹ ਇੱਕ ਬਹੁਤ ਬੜਾ ਵੱਡਾ ਪ੍ਰੋਜੈਕਟ ਨਹੀਂ, ਪਰ ਇਹਦੇ ਲਈ ਵੀ ਸਰਕਾਰ ਕੋਲ ਫੰਡ ਨਹੀਂ, ਫਿਰ ਸਰਕਾਰ ਦੇ ਪੈਸੇ ਖਰਚੇ ਕਿੱਥੇ ਜਾ ਰਹੇ ਜੇ ਆਹ ਆਹ ਸਮੱਸਿਆਵਾਂ ਨਹੀਂ ਹੱਲ ਕਰਨੀਆਂ?
ਬਈ ਜਿਹੜਾ ਸਰਕਾਰ ਦੇ ਪੈਸਿਆਂ ਦੀ ਗੱਲ ਕਰਦੇ ਆ, ਸਰਕਾਰ ਤਾਂ ਪੈਸੇ ਕਿਸਾਨ ਜਥੇਬੰਦੀਆਂ ਨਾਲ ਲੜਨ ਵਾਸਤੇ ਹੀ ਲਾਈ ਜਾਂਦੀ ਆ।
ਹੂੰ
ਤੁਸੀਂ ਵੇਖੋ, ਭਗਵੰਤ ਮਾਨ ਕਿਸਾਨ ਲੀਡਰਾਂ ਨੂੰ ਇਹ ਕਹਿ ਰਿਹਾ ਵੀ ਇਹ ਬਰਾਬਰ ਸਰਕਾਰ ਚਲਾਉਂਦੇ ਆ।
ਹਾਂ
ਜੇਕਰ ਮੰਨ ਲਓ ਸਾਨੂੰ ਲੋੜ ਹੀ ਕੀ ਆ ਤੁਹਾਡੇ ਬਰਾਬਰ ਸਰਕਾਰ ਚਲਾਉਣ ਦੀ ਜੇ ਤੁਸੀਂ ਕੰਮ ਕਰਦੇ ਹੋ।
ਹੂੰ
ਹੁਣ ਇਹ ਸੇਮ ਨਾਲਾ ਜੇ ਪਹਿਲਾਂ ਖਲਾਈ ਕੀਤੀ ਹੁੰਦੀ ਤੇ ਇਹਨਾਂ ਲੋਕਾਂ ਨੂੰ ਕੀ ਲੋੜ ਸੀ ਇਕੱਠੇ ਹੋਣ ਦੀ, ਜਾਂ ਆਪਾਂ ਨੂੰ ਇੱਥੇ ਕੀ ਲੋੜ ਸੀ?
ਹੂੰ
ਭਗਵੰਤ ਮਾਨ ਸਰਕਾਰ ਦੀ ਤਾਂ ਲੜਾਈ ਇਕੱਲੇ ਕਿਸਾਨ ਲੀਡਰਾਂ ਨਾਲ, ਪੈਸਾ ਉਧਰ ਲਾਈ ਜਾਂਦਾ, ਇੱਧਰ ਕੋਈ ਧਿਆਨ ਨਹੀਂ।
ਹੂੰ
ਪੈਸਾ ਸਰਕਾਰ ਕੋਲੇ ਬਹੁਤ, ਆਪਾਂ ਵੀ ਆਣੇ ਬਹੁਤ ਆ, ਪਰ ਉਹ ਗਲਤ ਥਾਂ ਤੇ ਵਰਤੀ ਜਾਂਦੇ ਆ। ਜੇ ਹੁਣ ਮੰਨ ਲਓ ਇੱਥੇ ਕੱਲ ਆਏ ਆ ਗਗਨ ਧਾਲੀਵਾਲ, ਉਹਨਾਂ ਦਾ ਫਾਇਦਾ ਫੇਰ ਸੀ ਜਾਂ ਨਾਲ ਜੇਸੀਬੀ ਲੈ ਕੇ ਆਉਂਦੇ, ਸਰਕਾਰ ਦੇ ਨੁਮਾਇੰਦੇ ਸੀ, ਉਹ ਚੇਅਰਮੈਨ ਆ ਜ਼ਿਲ੍ਹੇ ਦੇ, ਉਹ ਇੱਥੇ ਜੇਸੀਬੀ ਲੈ ਕੇ ਆਉਂਦੇ। ਉਹ ਵੀ ਕੱਲ ਇੱਥੋਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਮੁੜ ਗਿਆ ਵੀ ਕੱਲ ਨੂੰ ਦਸ ਵਜੇ ਤੁਹਾਡੇ ਕੋਲੇ ਜੇਸੀਬੀ ਹੋਊਗੀ। ਤੇ ਆਹ ਵੇਖ ਲਓ, ਦਸ ਪਤਾ ਨਹੀਂ ਰਾਤ ਦੇ ਕਿਹਾ ਸੀ ਕਿਹੜੇ ਕਿਹਾ ਸੀਗਾ, ਹਜੇ ਤਾਈਂ ਤਾਂ ਆਈ ਨਹੀਂ, ਮੇਰਾ ਹਾਲ ਦੋ ਢਾਈ ਵੱਜ ਗਏ ਆ।
ਹੂੰ
ਤੇ ਗੱਲ ਇਹ ਆ ਵੀ ਭਗਵੰਤ ਮਾਨ ਸਰਕਾਰ ਇਕੱਲੀ ਉਹਦੀ ਲੜਾਈ ਕਿਸਾਨ ਆਗੂਆਂ ਨਾਲ,
ਹੂੰ
ਸਿਆਸੀ ਪਾਰਟੀਆਂ ਨਾਲ, ਦੂਜੀਆਂ ਨਾਲ ਕਿਸੇ ਨਾਲ ਹੈ ਨਹੀਂ ਗੀ। ਉਹਨਾਂ ਨੂੰ ਖਤਰਾ ਕਿਸਾਨ ਆਗੂਆਂ ਤੋਂ ਹੋਇਆ ਪਿਆ।
ਬਿਲਕੁਲ। ਕਿਵੇਂ ਮਤਲਬ ਇਹ ਜਾਇਜ਼ ਮੰਗ ਲੋਕਾਂ ਦੀ ਆਏ ਵਾਰ ਹੁੰਦੀਆਂ ਵੀ ਰਹੀਆਂ ਸਫਾਈਆਂ ਇਹਨਾਂ ਦੀਆਂ, ਇਹ ਕੀ ਮੰਨਿਆ ਜਾਵੇ? ਮਤਲਬ ਹੁਣ ਡੀਸੀ ਸਾਹਿਬ ਨੇ ਸਿੱਧੇ ਗਏ ਤਾਂ ਫੰਡ ਹੈ ਨਹੀਂ, ਫਿਰੋਜ਼ਪੁਰ ਗਏ ਫੰਡ ਹੈ ਨਹੀਂ, ਮਤਲਬ ਫੰਡ ਹੈ ਨਹੀਂ ਦਾ ਬਹਾਨਾ ਲਾ ਕੇ ਵੀ ਕਿਸਾਨ ਡੁੱਬਦੇ ਡੁੱਬ ਜਾਣ, ਫਸਲਾਂ ਡੁੱਬਦੇ ਡੁੱਬ ਜਾਣ, ਖਤਮ ਹੁੰਦਾ ਹੁੰਦਾ ਸਾਰਾ ਕੁਝ, ਇਹ ਫੰਡ ਦਾ ਬਹਾਨਾ ਲਾ ਕੇ ਚੱਲ ਜੂ ਕੰਮ?
ਪਹਿਲੀ ਗੱਲ ਤਾਂ ਨਾ ਇਹ ਜਿਹੜਾ ਤੁਸੀਂ ਆਹ ਦੇਖੋ, ਇਹ ਤਿੰਨ ਕਿਲੋਮੀਟਰ ਤੱਕ ਇਦਾਂ ਹੀ ਆ।
ਹਾਂ, ਠੀਕ ਹੈ ਜੀ।
ਇਹ ਦੇਖਣ ਨੂੰ ਐ ਪਤਾ ਨਹੀਂ ਲੱਗਦਾ ਵੀ ਇਹ ਸੇਮ ਨਾਲੇ ਚ ਕੇਲੀ ਆ ਕਿ ਕੇਲੀ ਚ ਸੇਮ ਨਾਲਾ, ਹਨਾ।
ਹੂੰ
ਜਿੱਥੋਂ ਤੱਕ ਇਹਨਾਂ ਦੇ ਫੰਡਾਂ ਦੀ ਗੱਲ ਹੈਗੀ ਆ, ਹਰ ਰੋਜ਼ ਅਖਬਾਰਾਂ ਦੇ ਫੁੱਲ ਪੇਜ ਜਿਹੜੇ ਲੱਖਾਂ ਰੁਪਏ ਦੇ ਇਸ਼ਤਿਹਾਰ ਹੈਗੇ ਆ, ਕਰੋੜਾਂ ਰੁਪਈਆ ਹਰ ਰੋਜ਼ ਸਰਕਾਰ ਇਸ਼ਤਿਹਾਰਾਂ ਤੇ ਜਿਹੜੀ ਹੈਗੀ ਲਾ ਰਹੀ ਹੈਗੀ ਆ।
ਹੂੰ ਹੂੰ
ਮੀਡੀਆ ਦੇ ਵੱਡੇ ਹਿੱਸੇ ਨੂੰ ਖਰੀਦਿਆ ਹੋਇਆ ਕਿ ਲੋਕਾਂ ਦੀ ਮੁਸ਼ਕਲ ਕੋਈ ਸਾਹਮਣੇ ਨਾ ਆਵੇ, ਕਿ ਜਿਹੜੀ ਲੋਕਾਂ ਦੀ ਜਿਹੜੀ ਮੁਸ਼ਕਲ ਹੈਗੀ ਆ ਨਾ, ਕਿ ਉਹ ਸਮਝੀ ਸਮਝੀ ਨਾ ਆਵੇ ਕਿਸੇ ਨੂੰ, ਵੀ ਮੀਡੀਆ ਸਾਰਾ ਜਿਹੜਾ ਉਹਨਾਂ ਨੇ ਖਰੀਦਿਆ ਹੋਇਆ, ਵੱਡਾ ਹਿੱਸਾ ਮੀਡੀਆ ਦਾ ਲੋਕਾਂ ਦੀ ਮੁਸ਼ਕਲ ਜਿਹੜੀ ਹੈ ਦਿਖਾ ਕੇ ਔਰ ਰਾਜ਼ੀ ਹੋਈ ਨਹੀਂਗਾ, ਹਨਾ।
ਹੂੰ ਹੂੰ
ਇਹ ਜਿਹੜਾ ਕੰਮ ਹੁੰਦਾ ਇਹ ਅੱਜ ਤੋਂ ਘੱਟੋ ਘੱਟ ਵੀ ਦੋ ਮਹੀਨੇ ਪਹਿਲਾਂ ਹੋਇਆ ਹੋਣਾ ਚਾਹੀਦਾ ਸੀਗਾ, ਠੀਕ ਹੈ, ਪਰ ਇਹ ਕੰਮ ਜਿਹੜਾ ਹੈਗਾ ਹੋ ਨਹੀਂ ਰਿਹਾਗਾ। ਅਸਲ ਦੇ ਵਿੱਚ ਕੀ ਆ ਕਿ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦੇ ਤੇ ਜਿਹੜਾ ਖਰਾ ਉਹ ਨਹੀਂ ਉਤਰੇਗੀ। ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਸੰਕਟ ਆ, ਹੁਣ ਪਰਸੋਂ ਦੀ ਗੱਲ ਆ ਕਿ ਰੁਪਈਆਂ ਵਾਲੀ ਸਾਈਡ ਕੱਸੀ ਜਿਹੜੀ ਟੁੱਟ ਗਈ, ਸਾਡੇ ਆ ਜਿਹੜੀ ਕਾਨੇ ਵਾਲੀ ਮਹਿੰਦਰਦੀਪ ਸਿੰਘ ਵਾਲਾ ਤੇ ਹੋਰ ਪਿੰਡਾਂ ਨੂੰ ਜਾਂਦੀ ਹੈਗੀ ਆ, ਉਹਦੇ ਮੋਘੇ ਪਰਸੋਂ ਭਾਰੀ ਬਾਰਿਸ਼ ਹੋਈ ਤੇ ਬੰਦ ਕਰਤਾ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੋਘਿਆਂ ਦੇ ਮੁੱਢ 'ਚ ਰੀਚਾਰਜ ਪੁਆਇੰਟ ਬਣਾਓ, ਕਿਉਂਕਿ ਪੰਜਾਬ ਦੀ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਚਲਾ ਗਿਆ। ਜਦੋਂ ਕਿਸਾਨ ਨੂੰ ਪਾਣੀ ਦੀ ਜ਼ਰੂਰਤ ਨਹੀਂ, ਮੰਨ ਲਓ ਬਾਰਿਸ਼ਾਂ 'ਚ ਪਾਣੀ ਦੀ ਜ਼ਰੂਰਤ ਨਹੀਂ, ਜਾਂ ਜਦੋਂ ਫਸਲ ਪੱਕ ਗਈ ਉਦੋਂ ਜ਼ਰੂਰਤ ਨਹੀਂ, ਤਾਂ ਉਹ ਮੋਘਿਆਂ ਦੇ ਮੁੱਢ ਦੇ ਵਿੱਚ ਜੇ ਰੀਚਾਰਜ ਪੁਆਇੰਟ ਬਣੇ ਹੋਣਗੇ, ਉੱਥੇ ਪਾਣੀ ਡਿੱਗਦਾ ਰਹੇ, ਧਰਤੀ ਹੇਠਲੇ ਪਾਣੀ ਦਾ ਪੱਧਰ ਉੱਪਰ ਆਵੇ। ਪਰ ਪਾਣੀ ਉਹ ਰੀਚ ਰੀਚਾਰਜ ਕਰੋ ਕਿ ਜਿਹੜਾ ਸਾਡੇ ਦਰਿਆਵਾਂ ਤੇ ਨਹਿਰਾਂ 'ਚ ਫੈਕਟਰੀਆਂ ਗੰਦਗੀ ਉਹ ਨਾ ਸਿੱਟਣ, ਸਾਫ਼ ਪਾਣੀ ਆਵੇ ਸਾਡੀਆਂ ਨਹਿਰਾਂ 'ਚ ਤੇ ਉਹ ਪਾਣੀ ਜਿਹੜਾ ਰੀਚਾਰਜ ਹੈਗਾ ਹੋਵੇ। ਦੂਸਰਾ ਅਸੀਂ ਇਹਨਾਂ ਨੂੰ ਇਹ ਸੁਝਾਅ ਦਿੱਤਾ ਸੀ ਕਿ ਘੱਟੋ ਦਸ ਕਿੱਲਿਆਂ ਦੇ ਮਗਰ ਕਨਾਲ ਜਾਂ ਦੋ ਕਨਾਲ ਦਾ ਇੱਕ ਛੱਪੜ ਬਣਾਉਣ ਦੀ ਤੁਸੀਂ ਜਿਹੜੀ ਹੈਗੀ ਆ ਉਹ ਸਕੀਮ ਲੈ ਕੇ ਆਓ, ਕਿਸਾਨ ਨੂੰ ਕੋਈ ਸਹੂਲਤ ਦਿਓ ਕਿ ਜੇ ਦਸ ਕਿੱਲਿਆਂ ਦੇ ਮਗਰ ਦੋ ਕਨਾਲ ਦਾ ਵੀ ਛੱਪੜ ਬਣਾਉਂਦਾ ਹੈਗਾ ਤੇ ਬਾਰਿਸ਼ ਦਾ ਪਾਣੀ ਸਾਰਾ ਉੱਥੇ ਇਕੱਠਾ ਹੋ ਜੇ, ਤੇ ਜਦੋਂ ਪਾਣੀ ਉਹ ਪਾਣੀ ਇਕੱਠਾ ਹੋ ਜੇ, ਇੱਕ ਤਾਂ ਫਸਲ ਡੁੱਬਣ ਤੋਂ ਬਚੂਗੀ, ਫਿਰ ਜਦੋਂ ਉਹਨੂੰ ਪਾਣੀ ਦੀ ਜ਼ਰੂਰਤ ਆ ਉਹ ਉਸੇ ਛੱਪੜ ਚੋਂ ਸੋਲਰ ਪੰਪ ਦੇ ਰਾਹੀਂ ਕੱਢ ਕੇ ਜਿਹੜਾ ਹੈਗਾ ਉਹ ਬਾਰਿਸ਼ ਦਾ ਕੀਮਤੀ ਹੋਊਗਾ, ਫਿਰ ਆਪਣੀ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਵਰਤ ਸਕਦਾ। ਧਰਤੀ ਹੇਠਲਾ ਪਾਣੀ ਜਿਹੜਾ ਇਦਾਂ ਬਹੁਤ ਸਾਰਾ ਜਿਹੜਾ ਉਹ ਬਚ ਸਕਦਾ ਹੈਗਾ। ਹੁਣ ਜਿਹੜੀਆਂ ਡਰੇਨੇਜ ਨੇ, ਮਤਲਬ ਇਹ ਸਾਰੀਆਂ ਪੰਜਾਬ ਦੀਆਂ ਡਰੇਨਾਂ, ਬਹੁਤ ਸਾਰਾ ਹਿੱਸਾ ਜਿਹੜਾ ਕਈਆਂ ਦੇ ਨਜਾਇਜ਼ ਕਬਜ਼ੇ 'ਚ ਆ, ਨਾ ਇਹ ਛਡਾਈਆਂ ਜਾ ਰਹੀਆਂ ਤੇ ਨਾ ਇਹਨਾਂ ਦੀ ਜਿਹੜੀ ਹੈਗੀ ਆ ਸਫਾਈ ਹੈਗੀ ਆ ਹੋ ਰਹੀ ਆ। ਹੁਣ ਤੱਕ ਆ ਹਜੇ ਕੱਲ ਮਤਲਬ ਸਾਉਣ ਮਹੀਨਾ ਜਿਹੜਾ ਹੈਗਾ ਸ਼ੁਰੂ ਹੋਇਆ ਤੇ ਹੁਣ ਤੱਕ ਪੰਜ ਤੋਂ ਸੱਤ ਹਜ਼ਾਰ ਕਿੱਲਾ ਡੁੱਬਣ ਦੀਆਂ ਖਬਰਾਂ ਆ ਗਈਆਂ। ਕਿਤੇ ਪੰਜ ਸੌ ਕਿੱਲਾ ਡੁੱਬ ਗਿਆ, ਕਿਤੇ ਸੱਤ ਸੌ ਕਿੱਲਾ ਜਿਹੜਾ ਸੀਗਾ ਉਹ ਡੁੱਬ ਗਿਆ। ਇਹ ਸਾਰਾ ਜਿਹੜਾ ਕੁਦਰ ਜਿਹੜੀ ਹੜ੍ਹ ਆ ਨਾ, ਇਹ ਕੁਦਰਤੀ ਆਫਤ ਨਹੀਂ ਗੀ, ਇਹ ਪ੍ਰਬੰਧ ਦੀ ਬਣਾਈ ਆ। ਨਾ ਹੜ੍ਹ ਤੇ ਸੋਕਾ ਦੋਨੋਂ ਕੁਦਰਤੀ ਆਫਤਾਂ ਨਹੀਂ। ਹੜ੍ਹ ਨੂੰ ਕੰਟਰੋਲ ਕਰਕੇ ਸੋਕੇ ਨੂੰ ਜਿਹੜਾ ਕੰਟਰੋਲ ਹੈਗਾ ਕੀਤਾ ਜਾ ਸਕਦਾ। ਪੰਜਾਬ ਦੇ ਵਿੱਚ ਜਿਹੜੇ ਬਾਰਿਸ਼ਾਂ ਦੇ ਦੋ ਮਹੀਨੇ ਆ, ਪੰਜਾਬ ਪਹਿਲੇ ਪਾਣੀ ਦੇ ਸੰਕਟ ਦੇ ਨਾਲ ਆ, ਜਾਂ ਇੱਥੇ ਸੋਕਾ ਹੁੰਦਾ ਜਾਂ ਜਿਹੜਾ ਪਾਣੀ ਪੰਜਾਬ ਹੈਗਾ ਉਹ ਡੁੱਬ ਰਿਹਾ ਹੈਗਾ, ਤਾਂ ਉਹ ਸਾਰਾ ਪਾਣੀ ਜਿਹੜਾ ਹੈਗਾ ਇਹ ਧਰਤੀ ਹੇਠ ਭੇਜਣ ਦਾ, ਇਹਨੂੰ ਸਟੋਰ ਕਰਨ ਦਾ ਸਰਕਾਰ ਨੂੰ ਕੋਈ ਸਕੀਮ ਲਿਆਉਣੀ ਚਾਹੀਦੀ ਆ। ਪਰ ਸਰਕਾਰ ਸਿਰਫ ਤੇ ਸਿਰਫ ਇਸ਼ਤਿਹਾਰਬਾਜ਼ੀ ਤੇ ਜਿਹੜੀ ਲੱਗੀ ਆ। ਜਿਵੇਂ ਪਹਿਲੇ ਸਾਡੇ ਸਾਥੀ ਨੇ ਕਿਹਾ ਕਿ ਇਹਨਾਂ ਦੇ ਡੀਸੀ ਨੇ ਕਹਿਤਾ ਸਾਡੇ ਕੋਲ ਫੰਡ ਨਹੀਂ। ਇਹ ਤਾਂ ਹਾਲਤ ਉਹ ਆ ਨਾ, ਕਹਿੰਦਾ ਵੀ ਵੀ ਕੋਈ ਕਿਸੇ ਦੇ ਘਰ ਮੰਗਣ ਗਿਆ ਹਨਾ, ਉਹ ਕਹਿੰਦਾ ਵੀ ਮੈਨੂੰ ਮੈਨੂੰ ਸਰਦੀ ਆ ਕੰਬਲ ਦੇ ਦਿਓ, ਉਹ ਕਹਿੰਦਾ ਸਾਡੇ ਕੋਲ ਕੰਬਲ ਤਾਂ ਹੈ ਹੀ ਨਹੀਂ। ਉਹ ਕਹਿੰਦਾ ਭੁੱਖ ਲੱਗੀ ਰੋਟੀ ਖਵਾ ਦਿਓ, ਉਹ ਕਹਿੰਦਾ ਰੋਟੀ ਵੀ ਹੈ ਨਹੀਂ ਗੀ। ਤੇ ਕਹਿੰਦਾ ਫਿਰ ਘਰੇ ਕੀ ਕਰਦੇ ਆ, ਜਿੰਦਰਾ ਲਓ ਆਪਾਂ ਇਕੱਠੇ ਹੋ ਕੇ ਮੰਗਦੇ ਆ ਹਨਾ। ਡੀਸੀ ਫਰੀਦਕੋਟ ਨੂੰ ਮਤਲਬ ਇੰਨਾ ਬੇਸ਼ਰਮੀ ਭਰਿਆ ਜਵਾਬ ਵੀ ਸਾਡੇ ਕੋਲ ਪੈਸੇ ਨਹੀਂ ਹੈਗੇਗੇ। ਠੀਕ ਆ, ਰਜਿਸਟਰੀਆਂ 'ਚੋਂ ਹਿੱਸਾ ਪੱਤੀ ਲੈਣ ਲਈ ਤਾਂ ਤੇਰੇ ਕੋਲ ਪੈਸੇ ਹੈ, ਉਦੋਂ ਪੈਸੇ ਆ ਜਾਂਦੇ ਆ ਵੀ ਕੱਲੀ ਕੱਲੀ ਰਜਿਸਟਰੀ ਵਾਸਤੇ ਤਹਿਸੀਲਦਾਰ, ਐਸਡੀਐਮ ਉੱਤੋਂ ਤੱਕ ਇਹਨਾਂ ਦੇ ਹਿੱਸੇ ਪੱਤੀ ਜਾਂਦੇ ਆ, ਮੰਤਰੀਆਂ ਤੱਕ ਹਿੱਸੇ ਜਾਂਦੇ ਆ। ਬਾਨਵੇਂ ਤਰਾਨਵੇਂ ਜਿੰਨੇ ਵੀ ਹੈਗੇ ਆ, ਇਹ ਅਲੱਗ-ਅਲੱਗ ਇਹਨਾਂ ਨੇ ਚਾਦਰਾਂ ਵਿਛਾਈਆਂ ਹੋਈਆਂ ਪੰਜਾਬ 'ਚ ਹਰ ਧੰਦੇ 'ਚੋਂ। ਇੱਥੋਂ ਫਰੀਦਕੋਟ ਦਾ ਕਿਹੜਾ ਧੰਦਾ ਜਿੰਦੀ ਹਿੱਸਾ ਪੱਤੀ ਗੁਰਸਿੱਖ ਗੁਰਦਿੱਤ ਸੇਖੋਂ ਦੇ ਘਰੇ ਨਹੀਂ ਪਹੁੰਚਦੀਗੀ? ਠੀਕ ਆ, ਉਹ ਪਰਿਵਾਰ ਦੇ ਜੀ ਨਹੀਂ ਵੀ ਐਮਐਲਏ ਕੇ ਪੈਸੇ ਇਕੱਠੇ ਕਰਨ ਉਹ ਵੀ ਲੱਗੇ ਹੋਏ ਹੈਗੇ ਆ। ਠੀਕ ਆ, ਇਹ ਸਾਰਾ ਕੁਝ ਜਿਹੜਾ ਚੱਲ ਰਿਹਾ, ਪਰ ਇੱਥੇ ਆ ਕੇ ਸਿਰਫ ਫੋਟੋਆਂ ਇਹਨਾਂ ਦੇ ਹੇਠ ਪਿੰਡ ਪੱਧਰ ਤੋਂ ਲੈ ਕੇ ਇਹਨਾਂ ਦਾ ਸਾਦਕ ਦੇ ਸਾਰੇ ਲੀਡਰ ਆ ਕੇ ਫੋਟੋਆਂ ਖਿਚਾ ਰਹੇ ਹੈਗੇ ਆ ਵੀ ਹਾਂ ਸੇਮ ਨਾਲਾ ਖਾਲਣ ਵਾਲਾ ਹੈਗਾ, ਪਰ ਇਹਦੇ ਵਾਸਤੇ ਜੇਸੀਬੀ ਨਹੀਂ ਭੇਜੀ ਜਾ ਰਹੀ, ਆਹ ਗੰਕ ਨਾਲ ਨਿਕਲਦੀ ਹੈਗੀ ਆ। ਪਾਣੀ ਜਿਹੜਾ ਉੱਥੋਂ ਤੱਕ ਜਾ ਕੇ ਨਾਲ ਲੱਗ ਗਿਆ ਵੀ ਤੁਸੀਂ ਕੋਈ ਪੱਖੇ ਹੀ ਦੇ ਦਿਓ ਹਨਾ ਕਿ ਇਹ ਜਿਹੜਾ ਹੈਗਾ ਪਾਣੀ ਚੱਕ ਕੇ ਗੰਕ ਨਾਲ ਜਿਹੜਾ ਹੈਗਾ ਸਿੱਟਿਆ ਜਾ ਸਕੇ, ਯਾਨੀ ਕਿ ਝੋਨਾ ਡੁੱਬਣੋਂ ਜਿਹੜਾ ਬਚ ਜੇ। ਪਰ ਇਹ ਸਰਕਾਰ ਜਿਹਨੂੰ ਕਹਿੰਦੇ ਹੈਗੇ ਆ ਕਿ ਬਿਲਕੁਲ ਨਿਕੰਮੀ ਜਿਹੜੀ ਸਰਕਾਰ ਸਾਬਤ ਹੋਈ ਆ, ਪਹਿਲੀਆਂ ਵੀ ਨਿਕੰਮੀਆਂ ਸੀਗੀਆਂ।
ਠੀਕ ਆ, ਉਹਨਾਂ ਵਰਗੀ ਨਿਕੰਮੀ ਜਿਹੜੀ ਇਹ ਹੈਗੀ ਆ। ਤੇ ਜਦੋਂ ਹੁਣ ਡੀਸੀ ਕਹਿੰਦੇ ਫੰਡ ਨਹੀਂ ਹੈ, ਡਰੇਨੇਜ ਡਿਪਾਰਟਮੈਂਟ, ਮਾਈਨਿੰਗ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਐਮਐਲਏ ਨੂੰ ਪਤਾ ਉਹ ਮਸਲਾ ਹੱਲ ਕਰਨ ਨੂੰ ਤਿਆਰ ਨਹੀਂ, ਠੀਕ ਹੈ। ਤੇ ਜੇ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ ਫਿਰ ਇਹ ਕਹਿੰਦੇ ਸਾਡੇ ਬਰਾਬਰ ਸਰਕਾਰ ਚਲਾਉਂਦੇ ਆ। ਅਮਨ ਅਰੋੜਾ ਕਹਿੰਦਾ ਕਿ ਬਰਾਬਰ ਸਰਕਾਰ ਚੱਲਣ ਨਹੀਂ ਦੇਣੀ। ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਠੀਕ ਹੈ, ਇਸ ਕਰਕੇ ਜਿੰਨਾ ਸਮਾਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ ਫਿਰ ਲੋਕ ਸੰਘਰਸ਼ ਤਾਂ ਕਰਨਗੇ। ਫਿਰ ਇਹ ਕਹਿੰਦੇ ਜਗ੍ਹਾ ਨਹੀਂ ਵੇਂਦੇ, ਵਜ੍ਹਾ ਨਹੀਂ ਵੇਂਦੇਗੇ। ਆਹ ਹੁਣ ਦੱਸ ਦਿਓ, ਆਹ ਵਜ੍ਹਾ ਹੈਗੀ ਕਿ ਨਹੀਂ ਹੈਗੀ? ਆ ਜਿਹੜੀ ਕਿਲੋ ਕਈ ਕਿਲੋਮੀਟਰ ਕੇਲੀ ਜੰਮੀ ਹੋਈ ਆ, ਆ ਇਕੱਠੀ ਹੋਈ ਵੀ ਆ, ਆਲੇ ਦੁਆਲੇ ਦੇ ਜਿਹੜੇ ਘਰ ਆ ਹੋਰ ਘਰ ਵੀ ਡੁੱਬਣਗੇ, ਘਰ ਉਹਨਾਂ ਦੀਆਂ ਕੰਧਾਂ ਵੀ ਡਿੱਗਣਗੀਆਂ, ਫਸਲਾਂ ਵੀ ਬਰਬਾਦ ਹੋਣਗੀਆਂ। ਕੀ ਇਹ ਵਜ੍ਹਾ ਨਹੀਂ ਹੈ ਪ੍ਰਦਰਸ਼ਨ ਕਰਨ ਦੀ? ਠੀਕ ਆ, ਤੇ ਜਗ੍ਹਾ ਫਿਰ ਜਿੱਥੇ ਧੱਕਾ ਹੁੰਦਾ, ਜੇ ਸੇਮ ਨਾਲਾ ਬੰਦ ਪਿਆ ਹੈਗਾ ਤੇ ਇਹ ਇਹ ਹੁਣ ਜਾ ਕੇ ਉੱਥੇ ਕੀ ਕਹੀਏ ਅਸੀਂ? ਡੀਸੀ ਦਫ਼ਤਰ ਚਲੇ ਜਾਈਏ, ਡੀਸੀ ਦਫ਼ਤਰ ਤਾਂ ਬਾਅਦ ਜਾਵਾਂਗੇ, ਪਹਿਲਾਂ ਇਹ ਮਸਲਾ ਤਾਂ ਇਹਨਾਂ ਦੇ ਧਿਆਨ 'ਚ ਲਿਆ ਦਈਏ। ਧਿਆਨ 'ਚ ਤਾਂ ਇਹਨਾਂ ਦੇ ਮਸਲੇ ਸਾਰੇ ਹੀ ਹੁੰਦੇ ਆ। ਹੱਲ ਹੱਲ ਉਹ ਹੱਲ ਉਹ ਹੁੰਦਾ ਮਸਲਾ ਜਿੰਦੇ ਤੇ ਲੋਕ ਜਿਹੜਾ ਹੈਗਾ ਉਹ ਵਿਰੋਧ ਕਰਦੇ ਹੈਗੇ ਆ। ਤੇ ਇਸ ਕਰਕੇ ਅਸੀਂ ਕਿਰਤੀ ਕਿਸਾਨੀ ਉਹਨਾਂ ਨੂੰ ਮੰਗ ਕਰਦੇ ਆ ਕਿ ਇਹ ਸਾਰੀਆਂ ਪੰਜਾਬ ਦੀਆਂ ਡਰੇਨਾਂ, ਇਹਨਾਂ ਦੀ ਫੌਰੀ ਜਿਹੜੀ ਸਫਾਈ ਜਿਹੜੀ ਟਾਈਮ ਤੇ ਹੋਣੀ ਚਾਹੀਦੀ ਸੀ, ਇਸ ਨਲਾਇਕ ਸਰਕਾਰ ਨੇ ਨਹੀਂ ਕੀਤੀ, ਫੌਰੀ ਇਹਨਾਂ ਦੀ ਜਿਹੜੀ ਹੈਗੀ ਆ ਸਫਾਈ ਉਹ ਕਰਵਾਈ ਜਾਵੇ ਤਾਂ ਕਿ ਪੰਜਾਬ ਦੇ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਬਾਰਿਸ਼ ਦੇ ਦਿਨਾਂ 'ਚ ਬਰਬਾਦ ਹੋਣ ਤੋਂ ਬਚ ਸਕਣ।
ਕੀ ਕਹਿੰਦੇ ਤੁਸੀਂ?
ਸਾਡੇ ਤਾਂ ਤਿੰਨ ਮਹੀਨੇ ਲੰਘੇ, ਸਾਡਾ ਝੋਨਾ ਤਾਂ ਪੱਕ ਗਿਆ।
ਹੂੰ।
ਪਹਿਲਾਂ ਤਾਂ ਲਾਉਣ ਤੇ, ਉਸ ਤੋਂ ਬਾਅਦ ਪਾਣੀ ਬਣਾਉਣ ਤੇ ਤੇ ਜੇਸੀਬੀ ਦੀਆਂ ਮਿੰਨਤਾਂ ਕਰਨ ਤੇ, ਉਸ ਤੋਂ ਬਾਅਦ ਰਾਈਆਂ ਵਾਲੇ ਦੇ ਨਾਲ ਪਾਣੀ ਨਿਕਲ ਹੀ ਨਹੀਂ ਸਕਦਾ, ਪੱਖੇ ਮੰਗਣ ਤੇ ਲੋਕੀ ਆਪਦੀਆਂ ਮੋਟਰਾਂ ਖੋਲ ਖੋਲ ਪ੍ਰਬੰਧ ਕਰੀ ਜਾਂਦੇ ਉੱਥੇ ਜਾ ਕੇ ਮੋਟਰਾਂ ਦਾ ਪਾਣੀ ਬਾਹਰ ਕੱਢਣ ਨੂੰ।
ਹੂੰ। ਹੂੰ।
ਇਹਨਾਂ ਦਾ ਸਿਸਟਮ ਨਹੀਂ ਹੈਗਾ। ਪਿਛਲੀ ਵਾਰ ਇੱਥੇ ਜੇਸੀਬੀ ਨਾ ਆਈ, ਮੈਂ ਕਿਹਾ ਐਸਡੀਓ ਸਾਹਿਬ ਨੂੰ ਫੋਨ ਲਾਇਆ, ਮੈਡਮ ਨੂੰ, ਉਹਨਾਂ ਕੋਲੇ ਰਿਪੋਰਟ ਕੀ ਗਈ, ਐਮਐਲਏ ਸਾਹਿਬ ਕੋਲੇ ਇਹ ਰਿਪੋਰਟ ਗਈ ਵੀ ਉੱਥੇ ਤਾਂ ਹੈ ਹੀ ਕੇਲੀ ਹੈ ਨਹੀਂ।
ਹੂੰ।
ਹੁਣ ਮਨਿੰਦਰ ਜੀ ਤੁਸੀਂ ਦੇਖ ਰਹੇ ਹੋ ਆ ਕੀ ਆ, ਅਸੀਂ ਤਾਂ ਇਹਨਾਂ ਗੱਲਾਂ 'ਚ ਹੀ ਤੁਰੇ ਫਿਰਦੇ ਆ, ਕਰੀਏ ਤੇ ਕਰੀਏ ਕੀ।
ਹੂੰ।
ਪਰ ਅਸੀਂ ਇੱਕ ਗੱਲ ਕਹਿੰਦੇ ਆ, ਕੋਈ ਵੀ ਲੀਡਰ ਇੱਥੇ ਆਵੇ, ਪਹਿਲਾ ਨੰਬਰ ਤਾਂ ਆਉਣ ਦੀ ਲੋੜ ਨਹੀਂ, ਜੇ ਆਉਣਾ ਤੇ ਕੁਝ ਲੈ ਕੇ ਆਓ। ਪਰ ਜੇ ਇੱਥੇ ਆ ਕੇ ਤੁਸੀਂ ਲਾਈਵ ਹੋਏ, ਅਸੀਂ ਪੱਤਰਕਾਰਾਂ ਨੂੰ ਵੀ ਆਣੇ ਆ, ਤੁ ਤੁਹਾਡੇ ਨਾਲ ਕੋਈ ਸਾਡਾ ਨਹੀਂ, ਤੁਸੀਂ ਸਾਡੇ ਭਰਾ ਹੋ, ਅਸੀਂ ਦੇਖਣਾ ਨਹੀਂ ਕੌਣ ਆਇਆ ਤੇ ਕੌਣ ਨਹੀਂ ਆਇਆ।
ਹੂੰ।
ਕੱਲ ਹੁਣ ਧਾਲੀਵਾਲ ਸਾਹਿਬ ਆਏ, ਮੇਰਾ ਭਰਾ ਵੀ ਧਾਲੀਵਾਲ ਸਾਹਿਬ ਤੁਹਾਨੂੰ ਕਿਸੇ ਰਿਪੋਰਟ ਦਿੱਤੀ ਆ ਵੀ ਪਾਣੀ ਆ ਗਿਆ, ਫਸਲਾਂ ਦਾ ਨੁਕਸਾਨ ਹੋਈ ਜਾਂਦਾ, ਇੱਥੇ ਆ ਕੇ ਤੁਸੀਂ ਵੇਖਿਆ, ਹੱਲ ਤਾਂ ਨਹੀਂ ਨਾ ਕੋਈ ਨਿਕਲਿਆ। ਹੱਲ ਅੱਜ ਦੇ ਵਿੱਚ ਬਾਰਾਂ ਘੰਟੇ ਲੰਘ ਗਿਆ, ਰਾਤ ਵੇਲੇ ਤਾਂ ਹੋਣਾ ਹੀ ਨਹੀਂ ਕੋਈ ਅਫਸਰਾਂ ਤੋਂ ਕੰਮ। ਇਹਦਾ ਕਹਿਣ ਦਾ ਮਤਲਬ ਵੀ ਇੱਥੇ ਕੱਲੀਆਂ ਫੋਟੋਆਂ ਕਰਾਉਣ ਨਾ ਆਓ, ਵੈਸੇ ਬਹੁਤ ਕਰਾ ਲਈਆਂ ਤੁਸੀਂ ਫੋਟੋਆਂ, ਬਹੁਤ ਉਦਘਾਟਨ ਕਰ ਲਏ ਆ, ਪਰ ਇੰਨੇ ਕੁ ਇਹਨਾਂ ਦੇ ਵੀ ਕਰ ਲਓ ਆ ਕੇ।
ਬਿਲਕੁਲ।
ਇੱਕ ਜਿਹੜੀਆਂ ਡਰੇਨਾਂ ਲੰਘੀਆਂ ਲੰਘੀਆਂ ਮਾੜੇ ਬੰਦਿਆਂ ਦੇ ਕੋਲ ਦੀ ਹੋਈਆਂ, ਪਤਾ ਨਹੀਂ ਪਹਿਲਾਂ ਹਰੇਕ ਵਾਰੀ ਕੰਮ ਹੀ ਮਾੜੇ ਬੰਦੇ ਤੇ ਆਉਂਦਾ। ਪਰ ਜੇ ਕੋਈ ਵੀ ਹੁਣ ਲੀਡਰ ਆਇਆ, ਪਰ ਸੁੱਕਾ ਨਹੀਂ ਜਾਣ ਦੇਣਾ, ਕੈਮਰੇ ਵਾਲੀ ਕਹਿ ਰਹੇ ਆ, ਅੱਕੇ ਪਏ ਅਸੀਂ ਇਹਨਾਂ ਤੋਂ।
ਤਾਂ ਗੱਲਬਾਤ ਕੀਤੀ ਕਿਸਾਨਾਂ ਦੇ ਨਾਲ, ਡਰੇਨ ਦੇ ਵਿੱਚ ਜੋ ਕੇਲੀ ਹੈ ਉਹਦੇ ਤੋਂ ਦੁਖੀ ਹੈ, ਫਸਲਾਂ ਦਾ ਨੁਕਸਾਨ ਹੋ ਰਿਹਾ ਤੇ ਅੱਗੇ ਵੀ ਹੋਵੇਗਾ। ਇਸੇ ਰੁੱਖ ਦੇ ਵਿੱਚੋਂ ਕਈ ਤਲਖੀਆਂ ਨਿਕਲੀਆਂ, ਗੁੱਸਾ ਨਿਕਲਿਆ। ਆਮ ਆਦਮੀ ਪਾਰਟੀ ਦੇ ਜਿਹੜੇ ਸੀਗੇ ਵਰਕਰ ਸੀ, ਉਹਨਾਂ ਦੇ ਮਨ ਦੇ ਵਿੱਚ ਵੀ ਰੋਸ ਹੈ ਤੇ ਪਿੰਡ ਦੇ ਕਿਸਾਨਾਂ ਦੇ ਮਨ ਦੇ ਵਿੱਚ ਰੋਸ ਹੈ। ਤੇ ਹੁਣ ਇੱਥੋਂ ਤੱਕ ਵੀ ਕਿਹਾ ਕਿ ਕੋਈ ਲੀਡਰ ਬਿਨਾਂ ਕਿਸੇ ਪ੍ਰਬੰਧ ਤੋਂ ਸਾਡੇ ਪਿੰਡ 'ਚ ਨਾ ਆਵੇ, ਜੇ ਕੋਈ ਆਉਣਾ ਤਾਂ ਪ੍ਰਬੰਧ ਕਰਕੇ ਆਵੇ ਇਹਦਾ, ਨਹੀਂ ਫਿਰ ਜੇ ਕੋਈ ਆਇਆ ਤਾਂ ਜੋ ਕੁਝ ਉਹ ਕਹਿ ਗਏ ਉਹ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ।